ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ Surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਡੱਲਾ ਸਾਹਿਬ।
ਬਹੁਤ ਧੰਨਵਾਦ ਭਾਸਕਰ ਜੀ। ਭਾਸਕਰ ਸਾਹਿਬ, Jalandhar ਜ਼ਿਮਨੀ ਚੋਣ ਦੀ ਸਿਆਸਤ ਨੇ ਪੂਰਾ ਉਬਾਲ ਲਿਆ ਹੈ। ਅਕਾਲੀ ਦਲ ਦੀ ਸਿਆਸਤ ਵਿੱਚ ਪੂਰਾ ਉਬਾਲ ਹੈ, ਆਮ ਆਦਮੀ ਪਾਰਟੀ ਦੀ ਸਿਆਸਤ ਵਿੱਚ ਵੀ ਉਬਾਲ ਹੈ ਔਰ ਪਾਰਲੀਮੈਂਟ ਦੇ ਵਿੱਚ ਵੀ ਪੂਰਾ ਸਿਆਸੀ ਉਬਾਲ ਰਿਹਾ। ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਬਣਨ ਤੋਂ ਬਾਅਦ ਅੱਜ ਸਭ ਤੋਂ ਪਹਿਲਾਂ ਜਿਹੜਾ ਪੇਪਰ ਲੀਕ ਕਾਂਡ ਹੈ ਉਹਦੇ ਉੱਪਰ ਪਾਰਲੀਮੈਂਟ ਦੇ ਵਿੱਚ ਚਰਚਾ ਕਰਨਾ ਚਾਹੁੰਦੇ ਸੀ, ਪਰ ਪਾਰਲੀਮੈਂਟ ਦਾ ਸੈਸ਼ਨ ਸਥਗਿਤ ਕਰ ਦਿੱਤਾ ਗਿਆ। ਓਮ ਬਿਰਲਾ ਚਾਹੁੰਦੇ ਸੀ ਕਿ ਰਾਸ਼ਟਰਪਤੀ ਦੇ ਭਾਸ਼ਣ ਤੇ ਜਿਹੜਾ ਧੰਨਵਾਦ ਪ੍ਰਸਤਾਵ ਹੈ ਉਹਦੇ ਉੱਪਰ ਸਭ ਤੋਂ ਪਹਿਲਾਂ ਬਹਿਸ ਕੀਤੀ ਜਾਵੇ, ਚਰਚਾ ਕੀਤੀ ਜਾਵੇ ਔਰ ਉਹਦੇ ਦਰਮਿਆਨ ਹੀ ਤੁਸੀਂ ਪੇਪਰ ਲੀਕ ਔਰ ਏਜੰਸੀ ਨੀਟ ਹੈ ਜਿਹੜੀ ਜਿਹੜੀ ਟੈਸਟ ਨੈਸ਼ਨਲ ਟੈਸਟਿੰਗ ਏਜੰਸੀ ਹੈ, ਤੁਸੀਂ ਉਹਦੇ ਤੇ ਗੱਲ ਕਰ ਸਕਦੇ ਹੋ, ਆਪਣਾ ਪੁਆਇੰਟ ਆਫ View ਰੱਖ ਸਕਦੇ ਹੋ। ਪਰ ਰਾਹੁਲ ਗਾਂਧੀ ਚਾਹੁੰਦੇ ਸੀ ਕਿ ਵਿਦਿਆਰਥੀਆਂ ਦਾ ਮਸਲਾ ਕਿਉਂਕਿ ਸਭ ਤੋਂ ਵੱਡਾ ਹੈ, ਦੇਸ਼ 'ਚ ਕਰੋੜਾਂ ਵਿਦਿਆਰਥੀ ਉਹਨਾਂ ਦੇ ਮਾਪੇ ਨੇ, ਪੇਪਰ ਲੀਕ, ਪੇਪਰ ਰੱਦ ਹੋਣਾ ਆਮ ਗੱਲ ਹੋ ਗਈ ਹੈ, ਸਭ ਤੋਂ ਪਹਿਲਾਂ ਇਹਦੇ ਉੱਪਰ ਚਰਚਾ ਕੀਤੀ ਜਾਵੇ। ਇਸ ਗੱਲ ਤੇ ਰੇੜਕਾ ਬਣਿਆ ਔਰ ਪਾਰਲੀਮੈਂਟ ਦਾ ਸੈਸ਼ਨ ਸਥਗਿਤ ਕਰ ਦਿੱਤਾ ਗਿਆ। ਪਹਿਲਾਂ ਬਾਰਾਂ ਵਜੇ ਤੱਕ ਕੀਤਾ ਗਿਆ, ਫਿਰ ਹੁਣ ਇੱਕ ਜੁਲਾਈ, ਮਤਲਬ ਹੁਣ ਸੋਮਵਾਰ ਨੂੰ, ਸੋਮਵਾਰ ਤੱਕ, ਸੋਮਵਾਰ ਨੂੰ ਹੁਣ ਨਵੇਂ ਸਿਰੇ ਦੇ ਉੱਤੇ ਪਾਰਲੀਮੈਂਟ ਦੇ ਸੈਸ਼ਨ ਤੇ ਬਹਿਸ ਸ਼ੁਰੂ ਹੋਣੀ ਹੈ। ਤੇ ਰਾਹੁਲ ਗਾਂਧੀ ਇੱਕ ਨਬਜ਼ ਲੋਕਾਂ ਦੀ ਪਛਾਣਨ ਚ ਕਾਮਯਾਬ ਰਹੇ, ਪਰ ਸਵਾਲ ਇਹ ਬਹੁਤ ਵੱਡਾ ਹੈ ਕਿ ਮੋਦੀ ਦੀ ਗਰੰਟੀ ਲਗਾਤਾਰ ਦਿੱਤੀ ਗਈ ਸੀ, ਪੇਪਰ ਲੀਕ ਨਹੀਂ ਹੋਣਗੇ, ਐਨਟੀਏ ਬਣਾਈ ਗਈ ਸੀ। ਭਾਰਤ ਦੀ ਸਰਕਾਰ ਪਹਿਲੇ ਸੈਸ਼ਨ 'ਚ ਅਗਰ ਕਰੋੜਾਂ ਵਿਦਿਆਰਥੀਆਂ ਨਾਲ ਜੁੜੇ ਮਾਮਲੇ ਪੇਪਰ ਲੀਕ ਤੇ ਗੱਲ ਕਰ ਲੈਂਦੀ, ਪਰੰਪਰਾਵਾਂ ਦੇਸ਼ ਹਿੱਤ 'ਚ ਬਦਲੀਆਂ ਜਾ ਸਕਦੀਆਂ ਨੇ, ਪਰ ਪਾਰਲੀਮੈਂਟ ਦਾ ਸੈਸ਼ਨ ਸਥਗਿਤ ਕਰ ਦਿੱਤਾ ਗਿਆ, ਬਹਿਸ ਹੋਈ ਨਹੀਂ। ਹੁਣ ਆਪਾਂ ਸਭ ਤੋਂ ਪਹਿਲਾਂ ਪੰਜਾਬ ਤੋਂ ਸ਼ੁਰੂ ਕਰਦੇ ਹਾਂ। ਅਕਾਲੀ ਦਲ ਦੇ ਲੀਡਰ ਇੱਕ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਨੇ, ਦੋ ਧੜੇ ਬਣ ਚੁੱਕੇ ਨੇ, ਇੱਕ ਧੜਾ ਨਾਰਾਜ਼ ਦਾ, ਇੱਕ ਧੜਾ sukhbir singh badal ਦੀ ਅਗਵਾਈ ਵਾਲਾ ਮੁੱਖ ਅਕਾਲੀ ਦਲ ਹੈ। ਹੁਣ ਕੱਲ ਫਿਰ sukhbir singh badal ਮੀਟਿੰਗਾਂ ਕਰ ਰਹੇ ਨੇ। ਉਨੱਤੀ ਜੂਨ ਨੂੰ ਯੂਥ ਅਕਾਲੀ ਦਲ ਦੀ ਮੀਟਿੰਗ ਹੋਣੀ ਹੈ ਦੋ ਵਜੇ ਪਾਰਟੀ ਦੇ ਦਫ਼ਤਰ 'ਚ, ਔਰ ਇੱਕ ਜੁਲਾਈ ਨੂੰ ਪਾਰਟੀ ਦੇ ਐਸਸੀ ਵਿੰਗ ਦੀ ਮੀਟਿੰਗ ਰੱਖੀ ਗਈ ਹੈ ਔਰ ਦੋ ਜੁਲਾਈ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਵੀ ਰੱਖੀ ਗਈ ਹੈ, ਜਿਹਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਵੀ ਮੌਜੂਦ ਰਹਿਣਗੇ।
ਐਡਵੋਕੇਟ ਹਰਚਰਨ ਸਿੰਘ ਧਾਮੀ ਵੀ ਉੱਥੇ ਮੌਜੂਦ ਰਹਿਣਗੇ ਔਰ ਬੈਕਵਰਡ ਕਲਾਸਿਸ ਦੇ ਵਿੰਗ ਦੀ ਮੀਟਿੰਗ ਵੀ ਦੋ ਜੁਲਾਈ ਨੂੰ ਰੱਖੀ ਗਈ ਹੈ। ਸੋ sukhbir singh badal ਇਹਨਾਂ ਨਾਰਾਜ਼ ਆਗੂਆਂ ਤੋਂ ਬਿਨਾਂ ਜਿਹੜੇ ਪਾਰਟੀ ਦੇ ਬਾਕੀ ਵਿੰਗ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਵੀ ਅਤੀ ਜ਼ਰੂਰੀ ਮਸਲਿਆਂ ਤੇ ਵਿਚਾਰ ਕਰਨਗੇ ਔਰ S C wing, youth wing, backward classes wing ਨਾਲ ਵੀ ਇਹ ਚਰਚਾ ਕਰਨਗੇ ਕਿ ਅਕਾਲੀ ਦਲ ਕਮਜ਼ੋਰ ਕਿਉਂ ਹੋਇਆ। ਇਹਦੇ ਦਰਮਿਆਨ ਰੌਲਾ ਇਸ ਗੱਲ ਦਾ ਹੈ ਕਿ ਅਕਾਲੀ ਦਲ ਨੇ ਯੂ ਟਰਨ ਕਿਉਂ ਲਿਆ, ਬੀਬੀ ਸੁਰਜੀਤ ਕੌਰ ਨੂੰ ਚੋਣ ਨਿਸ਼ਾਨ ਦੇ ਕੇ ਹੁਣ ਪਾਸਾ ਕਿਉਂ ਵਟਿਆ। ਇਹਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਕੀ ਨਾਰਾਜ਼ ਧੜਾ ਨਾਰਾਜ਼ ਧੜਾ ਜਿਹੜਾ ਬੀਬੀ ਸੁਰਜੀਤ ਕੌਰ ਦੇ ਸਮਰਥਨ 'ਚ ਅੱਜ ਵੀ ਖੜਾ ਹੈ, ਕੀ ਉਹ ਇਹਨੂੰ ਇੱਕ ਫਤਵੇ ਦੇ ਰੂਪ 'ਚ ਦੇਖੇਗਾ ਕਿ ਅਗਰ ਨਾਰਾਜ਼ ਧੜਾ ਸੁਰਜੀਤ ਕੌਰ ਬੀਬੀ ਸੁਰਜੀਤ ਕੌਰ ਨੂੰ ਜਿਤਾ ਗਿਆ ਜਾਂ ਬਹੁਤ ਵੱਡੀ ਵੋਟ ਸ਼ੇਅਰ ਹਾਸਲ ਕਰ ਗਿਆ, ਤੇ ਕੀ ਉਹ ਨਾਰਾਜ਼ ਧੜਾ sukhbir singh badal ਦੀ ਪ੍ਰਧਾਨਗੀ ਦੇ ਮੁਕਾਬਲੇ ਆਪਣੇ ਆਪ ਨੂੰ ਸਾਬਤ ਕਰਨ ਦੀਆਂ ਕੋਸ਼ਿਸ਼ਾਂ 'ਚ ਰੁੱਝਿਆ? ਇਸ ਤਰ੍ਹਾਂ ਦੀਆਂ ਖਬਰਾਂ ਨੇ। ਪਰ ਜਿਹੜੀ ਗੱਲ ਚੱਲ ਰਹੀ ਹੈ, ਬੀਬੀ ਸੁਰਜੀਤ ਕੌਰ ਦੇ ਪਰਿਵਾਰ ਨੇ ਕਿਹਾ ਕਿ ਅਸੀਂ ਅੰਮ੍ਰਿਤਪਾਲ ਦੇ ਪਰਿਵਾਰ, ਅਸੀਂ ਸਰਬਜੀਤ ਸਿੰਘ ਖਾਲਸਾ ਦੇ ਪਰਿਵਾਰ ਜਾਂ ਉਹਨਾਂ ਨੂੰ ਬੇਨਤੀ ਕਰਾਂਗੇ, ਸਿਮਰਨਜੀਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ। ਤੇ ਕੀ ਨਾਰਾਜ਼ ਧੜਾ ਆਪ ਚੱਲ ਕੇ ਜਾਏਗਾ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਕੋਲੇ ਜਾਂ ਸਰਬਜੀਤ ਸਿੰਘ ਖਾਲਸਾ ਕੋਲੇ ਜਾਂ ਪੰਥਕ ਧਿਰਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ? ਕੀ ਲੱਗਦਾ ਤੁਹਾਨੂੰ?
ਵੈਸੇ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਵਿੱਚ ਇਹ ਚੀਜ਼ਾਂ ਅਨਫੋਲਡ ਹੋ ਰਹੀਆਂ, ਲੱਗਦਾ ਨਹੀਂ ਕਿ ਇੰਨਾ ਸੌਖਾ ਹੈਗਾ। ਹਾਲਾਂਕਿ sukhbir singh badal ਉਹਨਾਂ ਨੇ, ਤੁਹਾਨੂੰ ਯਾਦ ਹੋਏਗਾ, ਕੁਝ ਦਿਨ ਪਹਿਲੇ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਸੀ ਔਰ ਕੋਰ ਕਮੇਟੀ ਦੀ ਉਸ ਮੀਟਿੰਗ ਦੇ ਵਿੱਚ ਤਕਰੀਬਨ ਸਾਰੇ, ਜਿਹਨੂੰ ਆਪਾਂ ਬਾਗੀ ਲੀਡਰ ਕਹਿੰਦੇ ਹਾਂ, ਕਿਉਂਕਿ sukhbir singh badal ਦੇ ਧੜੇ, ਕਿਉਂਕਿ ਜਦ ਅਸੀਂ sukhbir singh badal ਉਹਨਾਂ ਦਾ ਧੜਾ ਕਹਿੰਦੇ ਆ ਨਾ ਅਕਾਲੀ ਦਲ ਨੂੰ, ਤੇ ਅਕਾਲੀ ਦਲ ਦੀ ਸੀਨੀਅਰ ਸੀਨੀਅਰ ਲੀਡਰਸ਼ਿਪ ਨੂੰ ਇਤਰਾਜ਼ ਹੁੰਦਾ ਹੈ ਕਿ ਵੀ ਲੀਡਰ ਅਕਾਲੀ ਦਲ ਤੇ ਸਾਡਾ, ਔਰ ਦੂਜੇ ਪਾਸੇ ਜਿਹੜੇ ਬਾਗੀ ਹੈਗੇ ਨੇ ਉਹਨਾਂ ਨੂੰ ਬਾਗੀ ਕਹੀਏ, ਉਹ ਕਹਿੰਦੇ ਅਸੀਂ ਬਾਗੀ ਥੋੜੀ ਨਾ, ਅਸੀਂ ਪਾਰਟੀ ਦੇ ਵਿੱਚ ਹੀ ਆ। ਇਹਨਾਂ ਸਾਰੀ ਗੱਲਾਂ ਦੇ ਵਿੱਚ ਜਿਸ ਤਰੀਕੇ ਨਾਲ Jalandhar ਵੈਸਟ ਦੀ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਵਿਡਰਾਅ ਕੀਤਾ, ਉਹਦੇ ਰਾਹੀਂ ਇਹ ਲੱਗਦਾ ਹੈ ਕਿ ਵੀ ਵਿਡਰਾਅ ਤੇ ਕਰ ਹੀ ਨਹੀਂ ਪਾਏ ਨਾ, ਕਿਉਂਕਿ ਸਿੰਬਲ ਦੇ ਚੁੱਕੇ ਸੀਗੇ, ਚਾਰ ਮੈਂਬਰੀ ਕਮੇਟੀ ਬਣਾਈ ਸੀ, ਚਾਰ ਮੈਂਬਰੀ ਕਮੇਟੀ ਨੇ ਬਕਾਇਦਾ ਪ੍ਰਵਾਨਗੀ ਦਿੱਤੀ ਔਰ sukhbir singh badal ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ ਉਹਨਾਂ ਨੇ ਬਕਾਇਦਾ ਸਿੰਬਲ ਅਲਾਟ ਕੀਤਾ। ਤੇ ਉਸ ਤੋਂ ਬਾਅਦ ਲਾਸਟ ਡੇਟ ਤੇ ਅਸੀਂ ਕੱਲ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਜਿਸ ਤਰੀਕੇ ਨਾਲ ਕੈਂਡੀਡੇਟ ਨੂੰ ਵਿਡਰਾਅ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਲੀ ਦਸਤਕਾਂ ਦੇ, ਇਹ ਤੇ ਹੁਣ ਦੂਜੇ ਪਾਸੇ ਜਾਲਸਾਜ਼ੀ ਦਾ ਮਾਮਲਾ ਜ਼ਿਆਦਾ ਲੱਗਦਾ ਹੈ। ਪਰ ਇਹਨਾਂ ਸਾਰੀ ਗੱਲਾਂ ਦੇ ਵਿੱਚ ਇੱਕ ਜੁਲਾਈ ਤੋਂ ਲਗਾਤਾਰ, ਹਾਲਾਂਕਿ ਹਾਲਾਂਕਿ ਮੀਟਿੰਗ ਦਾ ਦੌਰ ਤੇ ਕੱਲ ਤੋਂ ਸ਼ੁਰੂ ਹੋ ਜਾਣਾ, ਉਨੱਤੀ ਜੁਲਾਈ ਤੋਂ ਲਗਾਤਾਰ ਅਕਾਲੀ ਦਲ ਦੇ ਪ੍ਰਧਾਨ ਵੱਖ-ਵੱਖ ਜਿਹੜੇ ਫਰੰਟ ਹੈਗੇ ਨੇ ਜਿਹੜੀ ਪਾਰਟੀ ਦੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਇੱਕ ਤਰੀਕੇ ਨਾਲ ਉਹ ਵਿਸ਼ਵਾਸ ਮਤ ਹਾਸਲ ਕਰਨ ਦੀ ਕੋਸ਼ਿਸ਼ ਕਰਨਗੇ ਕਿ ਸਾਰੇ ਵਿੰਗ ਸਾਡੇ ਨਾਲ ਨੇ, ਕੋਈ ਟੁੱਟ-ਫੁੱਟ ਨਹੀਂ ਹੈਗੀ। ਔਰ ਜਦ ਇਹ ਮੀਟਿੰਗ ਇੱਕ ਜੁਲਾਈ ਨੂੰ ਵੀ ਹੋ ਰਹੀ ਹੋਏਗੀ, ਸ਼ਾਇਦ ਇਸਤਰੀ ਵਿੰਗ ਦੀ ਮੀਟਿੰਗ ਹੈਗੀ ਹੈ, ਉਸ ਦਿਨ ਅਕਾਲ ਤਖਤ ਦੇ ਸਾਹਮਣੇ ਜਿਹੜੇ ਦੂਜੇ ਧੜੇ ਦੇ ਲੋਕ ਨੇ, ਜਿਹੜੇ sukhbir singh badal ਉਹਨਾਂ ਦੀ ਪ੍ਰਧਾਨਗੀ ਤੋਂ ਅਸਤੀਫਾ ਮੰਗ ਰਹੇ ਨੇ, ਉਹਨਾਂ ਸਾਰਿਆਂ ਨੇ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋਣਾ ਔਰ ਉੱਥੇ ਬਕਾਇਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇੱਕ ਚਿੱਠੀ ਲੱਗੀ। ਚਿੱਠੀ ਦੇ ਵਿੱਚ ਉਹ ਤਮਾਮ ਮੁੱਦੇ ਹੋਣਗੇ ਜਿਨ੍ਹਾਂ ਮੁੱਦਿਆਂ ਦਾ ਜ਼ਿਕਰ ਉਹ ਆਲਰੇਡੀ ਪਬਲਿਕਲੀ ਕਰ ਚੁੱਕੇ ਨੇ, ਜਿਹਦੇ ਵਿੱਚ ਡੇਰਾ ਮੁਖੀ ਨੂੰ ਜਿਸ ਤਰੀਕੇ ਨਾਲ ਮਾਫੀ ਦਿੱਤੀ ਗਈ ਸੀ, ਐਸਜੀਪੀਸੀ ਨੂੰ ਇੱਕ ਨੱਬੇ ਲੱਖ ਰੁਪਏ ਦਾ ਤੁਹਾਨੂੰ ਯਾਦ ਹੋਏਗਾ ਇਸ਼ਤਿਹਾਰ ਵੀ ਦਿੱਤਾ ਸੀਗਾ, ਔਰ ਦਿੱਲੀ ਦੀ ਦਿੱਲੀ ਦੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਵੀ ਇੱਦਾਂ ਦਾ ਹੁਕਮ ਹੋਇਆ ਸੀਗਾ ਵੀ ਤੁਸੀਂ ਵੀ ਇਸ਼ਤਿਹਾਰ ਦਿਓ, ਪਰ ਉਹਨਾਂ ਨੇ ਇਸ਼ਤਿਹਾਰ ਦੇਣ ਤੋਂ ਮਨਾ ਕਰਤਾ ਸੀਗਾ, ਜਿਹਦਾ ਜ਼ਿਕਰ ਅੱਜ ਇੱਕ ਮਨਜੀਤ ਸਿੰਘ ਜੀ ਕੇ ਉਹਨਾਂ ਦੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਮੈਨੂੰ ਵੀ ਕਿਹਾ ਗਿਆ ਸੀਗਾ ਕਿ ਵੀ ਤੁਸੀਂ ਵੀ ਇਸ਼ਤਿਹਾਰ ਦਿਓ। ਹੁਣ ਇਹ ਜਿਹੜੀ ਗੱਲਾਂ ਜਦ ਅੱਗੇ ਵਧੇਂਗੀ ਔਰ ਸੁਮੇਧ ਸਿੰਘ ਸੈਣੀ ਨੂੰ ਜਿਸ ਤਰੀਕੇ ਨਾਲ ਡੀਜੀਪੀ ਲਾਇਆ ਗਿਆ ਸੀਗਾ ਔਰ ਬੇਅਦਬੀ ਦੇ ਮੁੱਦੇ, ਗੋਲੀਕਾਂਡ ਦੇ ਮੁੱਦੇ ਔਰ ਉਹਨਾਂ ਸਾਰੇ ਮੁੱਦਿਆਂ ਦੇ ਵਿੱਚ ਪ੍ਰੋਸੈਸ ਇਹ ਵੇ ਕਿ ਜਦ ਤੁਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਪੇਸ਼ ਹੁੰਦੇ ਹੋ, ਇੱਕ ਪਹਿਲੇ ਤੁਸੀਂ ਆਪਣੀ ਮਾਫੀ ਦੇ ਮੁੱਦੇ ਦੱਸਦੇ ਹੋ, ਉਸ ਤੋਂ ਬਾਅਦ ਜਥੇਦਾਰ ਸਾਹਿਬ ਉੱਤੇ ਆਪਣੇ ਜਿੱਥੇ ਉਹਨਾਂ ਦਾ ਸਥਾਨ ਹੈਗਾ ਖੜੇ ਹੁੰਦੇ ਨੇ ਔਰ ਉਹ ਕਹਿੰਦੇ ਨੇ ਕਿ ਵੀ ਤੁਸੀਂ ਇਹ ਸਾਰੀ ਮਾਫੀਆਂ ਜਿਹੜੀ ਮੰਗ ਰਹੇ ਹੋ ਇਹਦੇ ਵਾਸਤੇ ਤੁਸੀਂ ਜ਼ਿੰਮੇਵਾਰ ਠਹਿਰਾਉਂਦੇ ਹੋ ਆਪਣੇ ਆਪ ਨੂੰ। ਥੱਲੋਂ ਆਵਾਜ਼ ਆਬਵੀਅਸਲੀ ਆਉਂਦੀ ਹੈ ਵੀ ਹਾਂ। ਕਹਿੰਦੇ ਜੀ ਜਿਹੜੀ ਅਸੀਂ ਸਜ਼ਾ ਦੇਵਾਂਗੇ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ? ਉਹ ਕਹਿੰਦੇ ਜੀ ਹਾਂ। ਉਸ ਤੋਂ ਬਾਅਦ ਸਜ਼ਾ ਲਾਈ ਜਾਏਗੀ ਔਰ ਸਜ਼ਾ ਲਾਉਣ ਤੋਂ ਬਾਅਦ ਉੱਥੇ ਸੁਖਬੀਰ ਬਾਦਲ ਉਹਨਾਂ ਦੀ ਐਬਸੈਂਸ, ਕਿਉਂਕਿ sukhbir singh badal ਉਹਨਾਂ ਦਾ ਇਹ ਕਹਿਣਾ ਕਿ ਦੋ ਵਾਰ ਤੇ ਮੈਂ ਮਾਫੀ ਮੰਗ ਚੁੱਕਿਆ, ਪਰ ਉਹ ਮਾਫੀ ਮੰਗਣ ਦਾ ਪ੍ਰੋਸੈਸ ਕੀ ਸੀਗਾ, ਜਿਹੜੇ ਪ੍ਰੋਸੈਸ ਦੀ ਅਸੀਂ ਗੱਲ ਕਰਕੇ ਹਟੇ ਹਾਂ। ਬੇਸਿਕਲੀ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਕੋਈ ਵੀ ਪੇਸ਼ ਹੁੰਦਾ ਔਰ ਉਹ ਵੀ ਖਾਸ ਕਰਕੇ ਮਾਫੀ ਵਾਸਤੇ, ਭੁੱਲਾਂ ਬਖਸ਼ਾਉਣ ਵਾਸਤੇ, ਤੇ ਉਹਨਾਂ ਭੁੱਲਾਂ ਨੂੰ ਗਿਣਾਉਣਾ ਜ਼ਰੂਰੀ ਹੁੰਦਾ। ਤੇ ਹੁਣ ਇਹ ਭੁੱਲਾਂ ਗਿਣਾਉਣ ਦੀ ਵਾਰੀ ਆ ਗਈ ਹੈ। ਤੇ ਉਸ ਤੋਂ ਬਾਅਦ ਕੀ ਆ ਜਿਹੜੇ ਬਾਗੀ ਅਕਾਲੀ ਦਲ ਹੈਗਾ, ਯਾਨੀ ਜਿਹੜੇ sukhbir singh badal ਉਹਨਾਂ ਦੀ ਪ੍ਰਧਾਨਗੀ ਤੋਂ ਅਸਤੀਫਾ ਮੰਗਦੇ ਨੇ, ਉਹਨਾਂ ਦਾ ਧੜਾ ਕਿੰਨਾ ਕੁ ਸਟਰੋਂਗ ਹੋਏਗਾ ਔਰ ਪੈਰਲਲ ਜਿਹੜੀ ਮੀਟਿੰਗ ਚੱਲ ਰਹੀ ਹੋਏਗੀ ਐਸਜੀਪੀਸੀ ਦੀ, ਹੋਰ ਜਿਹੜੀ ਇਸਤਰੀ ਵਿੰਗ ਦੀ, ਐਸਸੀ ਵਿੰਗ ਦੀ, ਯੂਥ ਵਿੰਗ ਦੀ, ਉਹਨਾਂ ਦੇ ਵਿੱਚ sukhbir singh badal ਉਹਨਾਂ ਆਪਣੇ ਆਪ ਨੂੰ ਕਿੰਨਾ ਕੁ ਸਟਰੋਂਗ ਕਰ ਪਾਉਂਦੇ ਨੇ। ਪਰ ਇਹ ਮਾਮਲਾ ਇੱਥੇ ਰੁਕਣ ਵਾਲਾ ਨਹੀਂ ਹੈ। ਤੁਸੀਂ ਕੁਝ ਕਹਿ ਰਹੇ ਸੀਗੇ।
ਭਾਸਕਰ ਸਾਹਿਬ, ਕਿਵੇਂ ਦੇਖਿਆ ਜਾਵੇ ਕਿ sukhbir singh badal ਨੇ ਜਿਹੜੀਆਂ ਮੀਟਿੰਗਾਂ ਰੱਖੀਆਂ ਨੇ, ਕੀ sukhbir singh badal Shiromani Akali Dal ਦੇ ਵਿੱਚ ਆਪਣੀ ਸਰਵ ਉੱਚਤਾ ਦਾ ਇੱਕ ਹੋਰ ਪ੍ਰਮਾਣ ਦੇਣਾ ਚਾਹੁੰਦੇ ਨੇ ਨਾਰਾਜ਼ ਲੀਡਰਾਂ ਨੂੰ ਕਿ ਅੱਜ ਵੀ ਪਾਰਟੀ ਦੇ ਸਾਰੇ ਵਿੰਗ, ਫਰੰਟਲ ਆਰਗੇਨਾਈਜੇਸ਼ਨਸ, ਉਹ ਸਾਰੇ ਮੇਰੇ ਨਾਲ ਖੜੇ ਨੇ? ਕਿ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਨਾਰਾਜ਼ ਲੀਡਰ ਨੇ ਉਹ ਗਿਣਤੀ ਦੇ ਨੇ?
ਦੇਖੋ, ਜਿਸ ਤਰੀਕੇ ਨਾਲ ਹਰਸਿਮਰਤ ਕੌਰ ਬਾਦਲ ਉਹਨਾਂ ਜਦ ਪਾਰਲੀਮੈਂਟ ਦੇ ਵਿੱਚ ਇਸ ਮੁੱਦੇ ਦੇ ਉੱਤੇ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਸਿਰਫ ਪੰਜ ਹੈਗੇ ਨੇ, ਔਰ ਪੰਜਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਵੀ ਇੱਕ ਦੀ ਤੇ ਨੂੰਹ ਉਹਨੇ Bhatinda ਤੋਂ BJP ਦੀ ਟਿਕਟ ਦੇ ਉੱਤੇ ਇਲੈਕਸ਼ਨ ਲੜੇ ਹੋਏ ਨੇ, ਇੱਕ ਐ ਤੇ ਇੱਕ ਉਹ, ਯਾਨੀ ਉਹਨਾਂ ਪੰਜਾਂ ਨੂੰ ਪੰਜ ਕਹਿ ਕੇ ਮੈਨੂੰ ਇਹ ਲੱਗਦਾ ਕਿ ਉਸ ਲੜਾਈ ਨੂੰ ਉਹ ਛੋਟਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੇ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਪੇਸ਼ ਹੋਣ ਤੋਂ ਬਾਅਦ ਇਹ ਮੁੱਦਾ ਵੱਡਾ ਹੋ ਜਾਂਦਾ ਤੇ ਫਿਰ ਅਕਾਲੀ ਦਲ ਨੂੰ ਭਾਵੇਂ ਉਹ ਵਿਸ਼ਵਾਸ ਮਤ sukhbir singh badal ਉਹਨਾਂ ਸਾਰੀ ਆਪਣੀ ਫਰੰਟਲ ਆਰਗੇਨਾਈਜੇਸ਼ਨ ਜਾਂ ਫਿਰ ਕੋਰ ਕਮੇਟੀ ਜਾਂ ਫਿਰ ਵਰਕਿੰਗ ਕਮੇਟੀ ਦੀ ਲੈ ਵੀ ਲੈਣ, ਲੇਕਿਨ ਮੁੱਦਾ ਮੁੱਦਾ ਹੀ ਰਹੇਗਾ। ਕਾਰਨ ਸੱਚਾਈ ਤੇ ਇਹ ਵੇ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਲਗਾਤਾਰ ਪਾਰਟੀ ਨੂੰ ਢਾਹ ਲੱਗੀ ਹੈ। ਪਹਿਲੇ ਚੌਦਾਂ ਪੰਦਰਾਂ ਸੀਟਾਂ ਆਈ ਸੀ ਕਿ ਤੁਹਾਨੂੰ ਯਾਦ ਹੋਏਗਾ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਤਿੰਨ ਸੀਟਾਂ ਤੇ ਸਿਮਟ ਗਈ ਔਰ ਹੁਣ Lok Sabha ਇਲੈਕਸ਼ਨ ਦੇ ਵਿੱਚ ਉਹੀ ਅਕਾਲੀ ਦਲ ਜਿਹਨੂੰ ਆਪਾਂ ਹਿਸਟੋਰਿਕ ਅਕਾਲੀ ਦਲ ਕਹਿੰਦੇ ਆ, ਇੱਕ ਸੌ ਤਿੰਨ ਸਾਲ ਦੀ ਪੁਰਾਣੀ ਪਾਰਟੀ ਦਾ ਹਸ਼ਰ ਇਹ ਹੋਇਆ ਕਿ ਦਸ ਸੀਟਾਂ ਦੇ ਵਿੱਚੋਂ ਤੇਰਾਂ ਤੋਂ ਜ਼ਮਾਨਤ ਜ਼ਬਤ ਹੋ ਗਈ। ਮੁੱਦਾ ਗੰਭੀਰ ਹੈ। ਹੁਣ ਮੁੱਦਾ ਸਿਰਫ ਪ੍ਰਧਾਨਗੀ ਦਾ ਨਹੀਂ ਰਹਿ ਗਿਆ। ਹਾਲਾਂਕਿ sukhbir singh badal ਉਹਨਾਂ ਇਸ ਮੁੱਦੇ ਨੂੰ ਫਿਲਹਾਲ ਆਪਣੀ ਪ੍ਰਧਾਨਗੀ ਨੂੰ ਬਚਾਉਣ ਦਾ ਤੇ ਪ੍ਰਧਾਨਗੀ ਦੇ ਉੱਤੇ ਜਿਹੜਾ ਵਿਰੋਧ ਹੋ ਰਿਹਾ ਉਹਨੂੰ ਦੱਬਣ ਦੇ ਤਰੀਕੇ ਨਾਲ ਵਿਚਰ ਰਹੇ ਨੇ। ਮੁੱਦਾ ਇਸ ਤੋਂ ਵੱਡਾ ਹੈ, ਕਿਉਂਕਿ ਜਦ ਉਹਨਾਂ ਦੀ ਪ੍ਰਧਾਨਗੀ ਕਾਇਮ ਵੀ ਰਹਿ ਜਾਂਦੀ ਹੈ, ਆਪਾਂ ਮੰਨ ਕੇ ਚੱਲੀਏ ਕਿ ਇਹ ਫੇਲ ਹੋ ਜਾਂਦੇ ਨੇ, ਇਹ ਉਹ ਗੱਲ ਨਹੀਂ ਕਰ ਸਕਦੇ, ਇਹਨਾਂ ਵਿੱਚੋਂ ਕੁਝ ਬੰਦੇ ਟੁੱਟ ਜਾਂਦੇ ਨੇ, ਪਰ ਫਿਰ ਵੀ sukhbir singh badal ਉਹਨਾਂ ਨੂੰ ਕੁਛ ਤੇ ਇੱਦਾਂ ਦਾ ਕਰਨਾ ਪਏਗਾ ਜਿਹਦੇ ਕਰਕੇ ਲੋਕਾਂ ਦਾ ਵਿਸ਼ਵਾਸ ਹਾਸਿਲ ਕੀਤਾ ਜਾਏ। ਕੋਰ ਕਮੇਟੀ ਦਾ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ, ਵਰਕਿੰਗ ਕਮੇਟੀ ਦਾ, ਯੂਥ ਵਿੰਗ ਦਾ, ਇਸਤਰੀ ਵਿੰਗ ਦਾ ਜਾਂ ਫਲਾਣੇ ਵਿੰਗ ਦਾ ਸਾਥ ਲੈਣ ਤੋਂ ਬਾਅਦ ਲੋਕਾਂ ਦਾ ਸਾਥ sukhbir singh badal ਉਹਨਾਂ ਨੂੰ ਮਿਲ ਗਿਆ। ਸਵਾਲ ਤੇ ਵੱਡਾ ਇਹ ਵੇ, ਹੁਣ ਉਸ ਮੁੱਦੇ ਦੇ ਉੱਤੇ sukhbir singh badal ਉਹਨਾਂ ਕੀ ਕਰਦੇ ਨੇ, ਕਿਉਂਕਿ sukhbir singh badal ਉਹਨਾਂ ਨੂੰ ਇੱਕ ਕਾਰਪੋਰੇਟ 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 ਦੇ ਤਰੀਕੇ ਨਾਲ ਜਾਣਿਆ ਜਾਂਦਾ ਔਰ ਬਹੁਤ ਸਾਰੇ ਅਕਾਲੀ ਦਲ ਦੇ ਲੀਡਰ ਹੀ ਕੰਪਨੀ ਦੇ ਤੌਰ ਤੇ ਕਹਿੰਦੇ ਨੇ ਕਿ ਵੀ ਕਾਰਪੋਰੇਟ ਕੰਪਨੀ ਦੇ ਤੌਰ ਤੇ sukhbir singh badal ਉਹਨਾਂ ਚਲਾਉਂਦੇ ਨੇ। ਇਹਦੇ ਵਿੱਚ ਕੋਈ ਦੋ ਰਾਏ ਹੈ ਵੀ ਨਹੀਂ ਕਿ ਪਾਰਟੀ ਨੂੰ ਚਲਾਉਣ ਵਾਸਤੇ ਜਿੰਨਾ ਕੁ ਖਰਚਾ ਹੁੰਦਾ ਹੈ ਉਹ ਇਕੱਲੇ sukhbir singh badal ਉਹਨਾਂ ਕਰਦੇ ਨੇ। ਹਾਲਾਂਕਿ ਇਸ ਮੁੱਦੇ ਦੇ ਉੱਤੇ ਜਦ ਬਾਗੀ ਆਗੂਆਂ ਨੂੰ ਪੁੱਛਿਆ ਗਿਆ ਕਿ ਵੀ ਤੁਸੀਂ ਪਾਰਟੀ ਦੇ ਪ੍ਰਧਾਨ ਨੂੰ ਚੇਂਜ ਕਰਨ ਦੀ ਤੇ ਗੱਲ ਕਰਦੇ ਹੋ, ਪਰ ਪਾਰਟੀ ਨੂੰ ਚਲਾਉਣ ਵਾਸਤੇ ਜਿਹੜੇ ਫੰਡ ਇਕੱਠੇ ਹੋਣਗੇ ਉਹ ਕਿੱਥੋਂ ਕਰਨਗੇ? ਉਹ ਕਹਿੰਦੇ ਜੀ ਫੰਡਾਂ ਦੀ ਸਾਡੇ ਕੋਲ ਕੋਈ ਕਮੀ ਨਹੀਂ, ਸਾਡੇ ਕੋਲ ਸਪੋਰਟ ਹੈਗੀ ਹੈ। ਹੁਣ ਉਹ ਜ਼ਿਆਦਾ ਕਹਿੰਦੇ ਨੇ ਕਿ ਸਾਡੇ ਕੋਲ ਫਾਈਨੈਂਸ਼ੀਅਲ ਸਪੋਰਟ ਹੈਗੀ ਹੈ, ਅਸੀਂ ਆਪ ਸਕਸ਼ਮ ਹੈਗੇ ਹਾਂ। ਕੀ ਉਹ ਜਿਸ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਹੋਇਆ ਏਕਨਾਥ ਸ਼ਿੰਦੇ ਵਾਲਾ ਕੰਮ ਔਰ ਅਜੀਤ ਪਵਾਰ ਵਾਲਾ ਹੋਇਆ ਐਨਸੀਪੀ ਦੇ ਨਾਲ, ਐਦਾਂ ਦਾ ਕੰਮ ਇੱਥੇ ਵੀ ਚੱਲ ਰਿਹਾ? ਕਿਉਂਕਿ ਜਿਹੜੇ sukhbir singh badal ਉਹਨਾਂ ਦੇ ਕਲੋਜ਼ ਲੀਡਰ ਨੇ ਉਹੀ ਕਹਿੰਦੇ ਨੇ ਕਿ ਵੀ ਇਹ ਆਪਰੇਸ਼ਨ ਲੋਟਸ ਚੱਲ ਰਿਹਾ। ਜੇ ਇਹ ਵਾਕਈ ਇਹ ਆਪਰੇਸ਼ਨ ਲੋਟਸ ਹੈ ਤੇ ਫਿਰ ਆਉਣ ਵਾਲੇ ਟਾਈਮ ਵਿੱਚ sukhbir singh badal ਉਹਨਾਂ ਦੀ ਮੁਸ਼ਕਿਲਾਂ ਹੋਰ ਵੱਧ ਸਕਦੀ ਹੈ, ਕਿਉਂਕਿ ਪਹਿਲੇ ਵੀ ਜਦ ਅੰਮ੍ਰਿਤਪਾਲ ਉਹਨਾਂ ਨੂੰ ਖੜੇ ਹੋਣ ਦੇ ਉੱਤੇ sukhbir singh badal ਉਹਨਾਂ ਨੇ ਬਿਆਨ ਦਿੱਤੇ ਸੀ ਕਿ ਇਹ ਏਜੰਸੀਆਂ ਦਾ ਬੰਦਾ ਹੈ, ਇਹ ਆਰਐਸਐਸ ਦਾ ਬੰਦਾ ਹੈ, BJP ਦਾ ਬੰਦਾ ਹੈ। ਔਰ ਕੱਲ੍ਹ ਵੀ ਜਦ ਅਸੀਂ ਇਹ ਦੱਸਿਆ ਸੀਗਾ ਕਿ ਮਨਜਿੰਦਰ ਸਿਰਸਾ ਕਹਿੰਦੇ ਨੇ, ਆਪਾਂ ਮੰਨ ਲਈਏ ਉਹ ਆਰਐਸਐਸ ਦਾ ਬੰਦਾ ਸੀ, ਜੇ ਆਰਐਸਐਸ ਦਾ ਬੰਦਾ ਸੀਗਾ ਤੇ ਪੰਥ ਨੂੰ ਆਰਐਸਐਸ ਦੇ ਬੰਦੇ ਨੂੰ ਇੰਨੀ ਵੱਡੀ ਸਪੋਰਟ ਦਿੱਤੀ ਕਿ ਉਹ ਸਭ ਤੋਂ ਜ਼ਿਆਦਾ ਵੋਟਾਂ ਤੋਂ ਪੰਜਾਬ ਤੋਂ ਜਿੱਤਿਆ। ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਵੀ ਆਰਐਸਐਸ ਦਾ ਪੰਥ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਐਂਟਰੀ ਹੋ ਗਈ? ਹੁਣ Jalandhar ਦੀ ਗੱਲ ਤੁਸੀਂ ਕੀਤੀ ਹੈ, Jalandhar ਦੇ ਵਿੱਚ ਸੁਰਜੀਤ ਕੌਰ ਉਹਨਾਂ ਕੋਲ ਅਫੀਸ਼ੀਅਲ ਤਕੜੀ ਨਿਸ਼ਾਨ ਹੈਗਾ, ਭਾਵੇਂ ਉਹ ਹੁਣ ਅਕਾਲੀ ਦਲ ਨੇ, sukhbir singh badal ਵਾਲੇ ਅਕਾਲੀ ਦਲ ਨੇ ਇਹ ਅਨਾਉਂਸ ਕਰਤਾ ਕਿ ਵੀ ਅਸੀਂ ਬੀਐਸਪੀ ਨੂੰ ਸਪੋਰਟ ਕਰਾਂਗੇ। ਇਹ ਪਹਿਲੀ ਵਾਰ ਹੋਏਗਾ ਜਦ ਅਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਲੜਨ ਵਾਲੇ ਕੈਂਡੀਡੇਟ ਦਾ ਵਿਰੋਧ ਕਰੇਗੀ।
ਔਰ ਕਿਸੇ ਦੂਜੇ ਕੈਂਡੀਡੇਟ ਨੂੰ ਸਪੋਰਟ ਕਰੇਗੀ। ਵੈਸੇ ਤੇ ਇਹ ਜਿਹੜਾ ਚੋਣ ਨਿਸ਼ਾਨ ਵਾਲਾ ਮਸਲਾ ਕੋਰਟਾਂ ਦੇ ਵਿੱਚ, ਇਲੈਕਸ਼ਨ ਕਮਿਸ਼ਨ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਡਿਸਾਈਡ ਹੁੰਦਾ ਹੈ, ਲੇਕਿਨ ਦੂਜੇ ਪਾਸੇ ਤੁਸੀਂ ਇਹ ਦੇਖੋ ਕਿ ਜਾਤੀ ਤੌਰ ਤੇ ਤੁਸੀਂ ਇਸ ਗੱਲ ਨੂੰ ਦੇਖੋਗੇ ਕਿ ਆਪਣੇ ਨਿਸ਼ਾਨ ਨੂੰ ਕਿਸੇ ਵਿਰੋਧੀ ਨੂੰ ਦੇ ਕੇ ਔਰ ਉਸ ਨਿਸ਼ਾਨ ਦੇ ਉੱਤੇ ਇਲੈਕਸ਼ਨ ਲੜ ਵੀ ਰਿਹਾ, ਜੇ ਤੁਸੀਂ ਉਹਦਾ ਵਿਰੋਧ ਕਰੋਗੇ ਤੇ ਕੀ ਮੈਸੇਜ ਜਾਏਗਾ ਅਕਾਲੀ ਦਲ ਦੇ ਵਿੱਚ? ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਵਿਵਾਦ ਹੈਗਾ ਅਕਾਲੀ ਦਲ ਦਾ ਹੋਰ ਡੂੰਘਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਖਾਸ ਕਰਕੇ ਤਦ ਕਿਉਂਕਿ ਅਕਾਲੀ ਦਲ ਦੇ ਅਫੀਸ਼ੀਅਲ ਕੈਂਡੀਡੇਟ ਲੋਕ ਸਭਾ ਦੇ ਵਿੱਚ ਮਹਿੰਦਰ ਸਿੰਘ ਕੇਪੀ, ਉਹਨਾਂ ਨੂੰ ਛੱਬੀ ਸੌ ਤੇਈ ਵੋਟਾਂ ਮਿਲੀ ਸੀ ਕਿ Jalandhar ਵੈਸਟ ਕਨਸਟੀਚੁਐਂਸੀ ਦੇ ਵਿੱਚ। ਜੇ ਸੁਰਜੀਤ ਕੌਰ ਬਤੌਰ ਬਾਗੀ ਕੈਂਡੀਡੇਟ ਤਕੜੀ ਦੇ ਨਿਸ਼ਾਨ ਤੇ ਇਲੈਕਸ਼ਨ ਲੜਦੀ ਹੈ ਤੇ ਫਿਰ ਜੇ ਵੋਟਾਂ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਜਿੰਨੀ ਵੀ ਮਿਲਦੀ ਹੈ, ਇੱਕ ਤਰੀਕੇ ਨਾਲ ਬਗੈਰ sukhbir singh badal ਉਹਨਾਂ ਦੀ ਸਪੋਰਟ ਨਾਲ ਜੇ ਵੋਟਾਂ ਵੱਧਦੀਆਂ, ਭਾਵੇਂ ਉਹ ਜਿੱਤ ਸਕੇ ਨਾ ਜਿੱਤੇ, ਇੱਕ ਬਾਗੀਆਂ ਨੂੰ ਇਹ ਗੱਲ ਕਹਿਣ ਦੀ ਤੇ ਹੋਏਗੀ ਦੇਖੋ ਸੁਖਬੀਰ ਨਹੀਂ ਸੀਗਾ, ਇਸ ਕਰਕੇ ਸਾਡੇ ਜਿਹਨੂੰ ਅਕਾਲੀ ਦਲ ਨੇ ਸਪੋਰਟ ਵੀ ਨਹੀਂ ਕੀਤੀ ਉਸ ਕੈਂਡੀਡੇਟ ਨੂੰ ਵੋਟਾਂ ਦੇ ਵਿੱਚ ਵਾਧਾ ਹੋਇਆ। ਇਹ ਇੱਕ ਪ੍ਰਮਾਣ ਹੈ ਕਿ sukhbir singh badal ਦੀ ਲੀਡਰਸ਼ਿਪ ਤੋਂ ਲੋਕ ਵਿਰੋਧ ਕਰ ਰਹੇ ਨੇ, ਔਰ ਜਿੱਦਾਂ ਹੀ sukhbir singh badal ਉਹਨਾਂ ਪ੍ਰਧਾਨਗੀ ਜਾਂ ਫਿਰ ਆਪਣੇ ਕੈਂਡੀਡੇਟ ਨੂੰ ਡਿਸਓਨ ਕਰਦੇ ਨੇ ਤਾਂ ਉਸ ਕੈਂਡੀਡੇਟ ਨੂੰ ਜ਼ਿਆਦਾ ਵੋਟਾਂ ਪੈ ਰਹੀ ਹੈ। ਯਾਨੀ ਇਹ ਆਪਣੇ ਆਪ ਨੂੰ ਇੱਕ, ਹਾਲਾਂਕਿ sukhbir singh badal ਉਹਨਾਂ ਦੇ ਸਲਾਹਕਾਰਾਂ ਨੇ ਇਹ ਫੈਸਲਾ ਦਿੱਤਾ ਹੋਏਗਾ, ਹੁਣ ਉਹ ਸਲਾਹਕਾਰਾਂ ਨੇ ਕਈ ਵਾਰ ਇੱਦਾਂ ਦੀ ਵੀ ਸਲਾਹ ਦਿੱਤੀ ਹੁੰਦੀ ਹੈ ਜਿਹਦੇ ਕਰਕੇ ਪ੍ਰਧਾਨ ਜੀ ਨੂੰ ਅੱਗੇ ਚੱਲ ਕੇ ਦਿੱਕਤਾਂ ਆਉਣ, ਔਰ ਇਹ ਇੱਕ ਇਸ ਤਰ੍ਹਾਂ ਦੀ ਹੀ ਸਲਾਹ ਲੱਗਦੀ।
ਚਲੋ ਇਹ ਹੁਣ ਵਕਤ ਦੱਸੂਗਾ ਕਿ Jalandhar ਜ਼ਿਮਨੀ ਚੋਣ 'ਚ ਅਕਾਲੀ ਦਲ ਦੀ ਸਥਿਤੀ ਕੀ ਬਣਦੀ ਹੈ। ਭਗਵੰਤ ਮਾਨ ਵੀ ਲਗਾਤਾਰ ਸਰਗਰਮ ਨੇ, ਪ੍ਰਤਾਪ ਬਾਜਵਾ ਔਰ ਸੁਨੀਲ ਜਾਖੜ ਵੱਡੇ ਲੀਡਰ ਪਾਰਲੀਮੈਂਟ 'ਚ ਨੇ। Charanjeet Channi ਮੈਨੂੰ ਪਤਾ ਲੱਗਿਆ ਦੋ ਤਿੰਨ ਦਿਨਾਂ ਤੋਂ ਪਾਰਲੀਮੈਂਟ ਦੇ ਵਿੱਚ ਰੁੱਝੇ ਹੋਏ ਨੇ। ਰਾਜਾ ਵੜਿੰਗ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਪੰਜਾਬ ਦੇ, ਉਹ ਵੀ ਉੱਥੇ ਰੁੱਝੇ ਹੋਏ ਨੇ। ਸੁਖਜਿੰਦਰ ਰੰਧਾਵਾ ਵੀ ਉੱਥੇ ਰੁੱਝੇ ਹੋਏ ਨੇ। ਭਾਸਕਰ ਸਾਹਿਬ, ਪ੍ਰਤਾਪ ਸਿੰਘ ਬਾਜਵਾ ਜਾਂ ਕੁਝ ਹੋਰ ਲੀਡਰਾਂ ਤੋਂ ਬਿਨਾਂ ਜਿਹੜੇ ਵੱਡੇ ਸਟਾਰ ਲੀਡਰ ਨੇ ਉਹ ਵੀ ਕਾਂਗਰਸ ਵੱਲੋਂ ਗੈਰ ਹਾਜ਼ਰ ਨੇ। Charanjeet Channi ਜਦੋਂ ਲੋਕ ਸਭਾ ਚੋਣ ਜਿੱਤੇ ਤੇ Jalandhar ਵੈਸਟ ਤੋਂ ਚੁਤਾਲੀ ਹਜ਼ਾਰ ਤੋਂ ਵੱਧ ਵੋਟਾਂ ਮਿਲੀਆਂ। ਹੁਣ Charanjeet Channi ਜਦੋਂ ਮੁੜਨਗੇ, ਜ਼ੋਰ ਲਾਉਣਗੇ, ਉਦੋਂ ਸਥਿਤੀਆਂ ਕੀ ਬਣਨਗੀਆਂ ਵਕਤ ਦੱਸੂਗਾ। ਪਰ ਅੱਜ ਦੀਆਂ ਸਥਿਤੀਆਂ ਕੀ ਨੇ? ਅੱਜ ਤੁਹਾਨੂੰ ਆਮ ਆਦਮੀ ਪਾਰਟੀ, BJP, ਕਾਂਗਰਸ, ਅਕਾਲੀ ਦਲ ਔਰ ਬਹੁਜਨ ਸਮਾਜ ਪਾਰਟੀ ਚਾਰ ਪੰਜ ਕੋਣੀ ਮੁਕਾਬਲਾ ਅੱਜ ਤੁਹਾਨੂੰ ਦਿਖਦਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਅੱਜ ਸਥਿਤੀਆਂ ਗਰਾਊਂਡ ਤੇ ਬਦਲ ਰਹੀਆਂ ਨੇ ਪਲ ਪਲ?
ਵੈਸੇ ਜਦ ਵੀ ਅਸੀਂ Jalandhar ਵੈਸਟ ਦੀ ਜਿਮਨੀ ਚੋਣਾਂ ਦੀ ਗੱਲ ਕੀਤੀ ਹੈ ਆਪਣੇ ਪ੍ਰੋਗਰਾਮ ਦੇ ਵਿੱਚ, ਅਸੀਂ ਹਮੇਸ਼ਾ ਇੱਕੋ ਗੱਲ ਕਹੀ ਹੈ ਕਿ ਲੋਕਾਂ ਦੇ ਵਿੱਚ ਬਿਲਕੁਲ ਵੀ ਇੰਟਰਸਟ ਨਹੀਂ, ਪਰ ਅਕਾਲੀ ਦਲ ਦੇ ਵਿੱਚ ਚੱਲ ਰਹੀ ਇਸ ਉਥਲ-ਪੁਥਲ ਨੇ ਇਸ ਚੋਣਾਂ ਨੂੰ ਇੰਟਰਸਟਿੰਗ ਬਣਾ ਦਿੱਤਾ। ਬਾਕੀ ਤੁਸੀਂ Channi ਸਾਹਿਬ ਦੀ ਗੱਲ ਕੀਤੀ ਹੈ, ਮੁੱਖ ਮੰਤਰੀ ਵੀ ਇੱਥੇ ਆ ਚੁੱਕੇ ਨੇ। Channi ਸਾਹਿਬ ਵਿਧਾਨ ਜਿਹੜਾ ਲੋਕ ਸਭਾ ਦੇ ਵਿੱਚ ਫਿਲਹਾਲ ਹੈਗੇ, ਅੱਜ ਦੇਰ ਸ਼ਾਮ ਨੂੰ ਸ਼ਾਇਦ ਉਹ Jalandhar ਪਹੁੰਚ ਜਾਣਗੇ। ਦੋ ਤਿੰਨ ਦਿਨ ਲਗਾਤਾਰ ਉਹ ਇੱਥੇ ਕੈਂਪੇਨ ਕਰਨਗੇ, ਕਿਉਂਕਿ ਇਸ ਕਨਸਟੀਚੁਐਂਸੀ ਦੇ ਵਿੱਚ ਸਾਰੀ ਜ਼ਿੰਮੇਵਾਰੀ Charanjeet ਸਿੰਘ Channi ਜਿਹੜੇ Jalandhar ਤੋਂ ਐਮਪੀ ਡਿਕਲੇਅਰ ਹੋਏ ਨੇ, ਉਹਨਾਂ ਨੇ ਲਿੱਤੀ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਉਹਨਾਂ ਵੀ ਆਪਣਾ ਜੁਲੀ ਬਿਸਤਰਾ ਲੈ ਕੇ ਇੱਥੇ ਪਹੁੰਚੇ ਹੋਏ ਨੇ। ਲੇਕਿਨ ਸਭ ਤੋਂ ਜ਼ਿਆਦਾ ਸਟੇਕ ਤੇ ਅਗਰ ਲੱਗਿਆ ਹੋਇਆ ਹੈ ਦਾਅ, ਉਹ ਹਜੇ ਫਿਲਹਾਲ Charanjeet ਸਿੰਘ Channi ਉਹਨਾਂ ਦਾ ਲੱਗਿਆ। ਰਾਜਾ ਵੜਿੰਗ ਉਹਨਾਂ ਫਿਲਹਾਲ ਬਹੁਤੇ ਨਹੀਂ ਦੇਖੇ ਗਏ ਇੱਥੇ, ਹਜੇ ਮਾਮਲਾ ਭਖਣਾ ਹੈ। ਪਰ ਮੁੱਖ ਮੰਤਰੀ ਦੀ ਐਂਟਰੀ ਨੇ ਇਹਨੂੰ ਹੋਰ ਜ਼ਿਆਦਾ ਦਿਲਚਸਪ ਬਣਾਤਾ ਔਰ ਸੁਰਜੀਤ ਕੌਰ ਦੇ ਮਾਮਲੇ ਨੇ ਤੇ ਹੁਣ Jalandhar ਜ਼ਿਮਨੀ ਚੋਣਾਂ ਦੇ ਉੱਤੇ ਪੂਰੇ ਪੰਜਾਬ ਦੀ ਨਜ਼ਰ ਹੋਏਗੀ, ਜਿਹੜਾ ਪਹਿਲੇ ਫਿੱਕਾ ਫਿੱਕਾ ਜਿਹਾ ਇੱਕ ਤਰੀਕੇ ਨਾਲ ਇਲੈਕਸ਼ਨ ਲੱਗਦਾ ਸੀਗਾ ਵੀ ਕਿਹੜਾ ਕਿਹਦਾ ਇੰਟਰਸਟ ਹੋਏਗਾ। ਇੱਕ ਵਿਅਕਤੀ ਸੀਗਾ ਜਿਹਨੂੰ ਆਪਾਂ ਐਮਐਲਏ ਬਣਾਇਆ ਆਮ ਆਦਮੀ ਪਾਰਟੀ ਦਾ, ਉਹ ਰਿਜ਼ਾਈਨ ਕਰ ਗਿਆ, ਹੁਣ ਉਹ BJP ਦੇ ਸੀਟ ਦੇ ਉੱਤੇ ਟਿਕਟ ਦੇ ਉੱਤੇ ਲੜ ਰਿਹਾ। ਤੇ ਦੂਜੇ ਪਾਸੇ ਜਿਹੜਾ ਪਿਛਲੀ ਵਾਰ BJP ਦੇ ਕੈਂਡੀਡੇਟ ਦੇ ਤੌਰ ਤੇ ਲੜਿਆ ਸੀਗਾ, ਅੱਜ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਤੌਰ ਤੇ ਲੜ ਰਿਹਾ। ਯਾਨੀ ਉਹ ਤਿਤਲੀਆਂ ਵਾਲਾ ਮਾਮਲਾ ਇਸ ਨੂੰ ਬੜਾ ਇੱਕ ਦਿਲਚਸਪੀ ਤੋਂ ਦੂਰ ਲੈ ਕੇ ਜਾ ਰਿਹਾ ਸੀ, ਪਰ ਦਿਲਚਸਪੀ ਹੁਣ ਵਾਪਸ ਆ ਗਈ ਹੈ ਸੁਰਜੀਤ ਕੌਰ ਦੀ ਐਂਟਰੀ ਤੋਂ ਬਾਅਦ।
ਬਿਲਕੁਲ, ਵੈਸੇ ਇਹ ਗੱਲ ਬੜੀ ਹੈਰਾਨੀ ਵਾਲੀ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਇੱਥੇ ਹਾਲੇ ਤੱਕ ਬਹੁਤੇ ਜ਼ਿਆਦਾ ਸਰਗਰਮ ਨਹੀਂ ਦਿਖੇ। ਹਾਲਾਂਕਿ ਜਿਨ੍ਹਾਂ ਦਿਨਾਂ ਦੇ ਵਿੱਚ ਟਿਕਟਾਂ ਦਿੱਤੀਆਂ ਜਾਣੀਆਂ ਸੀ, ਉਦੋਂ ਰਾਜਾ ਵੜਿੰਗ ਉਹਨਾਂ ਦੀ ਸਰਗਰਮੀ ਇੱਥੇ ਜ਼ਰੂਰ ਰਹੀ ਹੈ। ਪਰ ਇਹ ਵੀ ਗੱਲ ਹੈ ਕਿ ਪਾਰਲੀਮੈਂਟ 'ਚ ਸਹੁੰ ਵੀ ਚੱਕਣੀ ਸੀ ਔਰ ਪਾਰਲੀਮੈਂਟ ਦਾ ਸੈਸ਼ਨ ਵੀ ਚੱਲ ਰਿਹਾ ਹੈ, ਸੋ ਉਹ ਵੀ ਲਾਜ਼ਮੀ ਹੈ। ਮੈਨੂੰ ਲੱਗਦਾ ਹੈ ਜਿਹੜੀਆਂ ਦੋ ਦਿਨ ਪਾਰਲੀਮੈਂਟ ਦਾ ਸੈਸ਼ਨ ਨਹੀਂ ਹੋਣਾ, ਸ਼ਨੀਵਾਰ ਐਤਵਾਰ, ਸੋ ਲੱਗਦਾ ਹੈ ਕਿ ਅੱਜ ਮੁੜ ਆਉਣਗੇ। ਰਾਜਾ ਵੜਿੰਗ ਵੀ ਅਸੀਂ ਕੱਲ ਔਰ ਪਰਸੋਂ ਦੋ ਦਿਨ Jalandhar ਜ਼ਿਮਨੀ ਚੋਣ ਚ ਉਤਰਦੇ ਦੇਖ ਸਕਦੇ ਹਾਂ। ਔਰ ਇਹਦੇ ਨਾਲ ਨਾਲ ਡਾਕਟਰ ਚੱਬੇਵਾਲ, ਮੀਤ ਹੇਅਰ ਔਰ ਜਿਹੜੇ ਇੱਕ ਹੋਰ ਮਲਵਿੰਦਰ ਸਿੰਘ ਕੰਗ ਆਮ ਆਦਮੀ ਪਾਰਟੀ ਦੇ ਐਮਪੀ ਨੇ, ਉਹ ਵੀ ਮੈਨੂੰ ਉਮੀਦ ਹੈ ਕਿ ਹੁਣ ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕਰਨ ਲਈ ਆਉਣਗੇ, ਕਿਉਂਕਿ ਭਗਵੰਤ ਮਾਨ ਤਾਂ ਖੁਦ ਡਟੇ ਹੋਏ ਨੇ। ਔਰ ਕੱਲ ਭਗਵੰਤ ਮਾਨ ਦੀਆਂ ਚਰਚਾਵਾਂ ਨੇ ਕਿ ਕੱਲ ਉਹਨਾਂ ਨੇ ਮੀਟਿੰਗ ਕੀਤੀ ਇੱਕ ਰਿਜ਼ੋਰਟ ਦੇ ਵਿੱਚ ਔਰ ਜਿਹੜੀਆਂ ਕੁਝ ਹੜਤਾਲੀ ਜਥੇਬੰਦੀਆਂ ਸੀ, ਭਗਵੰਤ ਮਾਨ ਨੇ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਸੰਤੁਸ਼ਟ ਕਰ ਲਿਆ ਔਰ ਉਹਨਾਂ ਦਾ ਜਿਹੜਾ ਅੰਦੋਲਨ ਹੈ ਉਹ ਮੁਲਤਵੀ ਕੀਤਾ ਗਿਆ। ਭਗਵੰਤ ਮਾਨ ਨੇ ਉਹਨਾਂ ਨੂੰ ਇਸ ਗੱਲ ਲਈ ਮਨਾਇਆ ਕਿ ਚੋਣਾਂ ਤੋਂ ਬਾਅਦ, ਇਹ ਜ਼ਿਮਨੀ ਚੋਣ ਤੋਂ ਬਾਅਦ ਉਹ ਉਹਨਾਂ ਦੇ ਮਸਲੇ ਨੂੰ ਹੋਰ ਗੰਭੀਰਤਾ ਦੇ ਨਾਲ ਦੇਖਣਗੇ। ਉਂਝ ਭਗਵੰਤ ਮਾਨ ਨੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਦੀਆਂ ਮੰਗਾਂ ਨੇ ਉਹ ਪਹਿਲਾਂ ਵੀ ਪੂਰੀਆਂ ਕੀਤੀਆਂ ਨੇ ਔਰ ਇਸ ਕਰਕੇ ਹੁਣ ਉਸ ਪੱਧਰ ਦਾ ਵਿਰੋਧ Jalandhar ਵਾਲੀ ਕੋਠੀ ਦੇ ਬਾਹਰ ਵੀ ਹਾਲੇ ਤੱਕ ਦੇਖਣ ਨੂੰ ਨਹੀਂ ਮਿਲਿਆ। ਔਰ ਮੈਨੂੰ ਲੱਗਦਾ ਇਸ ਵਾਰ ਸ਼ਾਇਦ ਉਸ ਤਰ੍ਹਾਂ ਦੀ ਨੌਬਤ ਨਾ ਆਵੇ ਕਿ ਬਹੁਤ ਸਾਰੀਆਂ ਹੜਤਾਲੀ ਜਥੇਬੰਦੀਆਂ ਵਿਰੋਧ ਕਰਨ। ਲਗਭਗ ਸੰਤੁਸ਼ਟ ਜਥੇਬੰਦੀਆਂ ਨੂੰ ਭਗਵੰਤ ਮਾਨ ਉਹਨਾਂ ਨੇ ਵੀ ਕੀਤਾ, ਕਿਉਂਕਿ ਨਿੱਜੀ ਤੌਰ ਦੇ ਉੱਤੇ ਜਦੋਂ ਮੁਲਾਕਾਤ ਕਰਦੇ ਨੇ ਮੁੱਖ ਮੰਤਰੀ ਇਹਨਾਂ ਜਥੇਬੰਦੀਆਂ ਦੇ ਨਾਲ ਵੀ, ਤੇ ਭਗਵੰਤ ਮਾਨ ਉਹਨਾਂ ਦੀ ਮਨਸ਼ਾ ਬੜੀ ਇਮਾਨਦਾਰੀ ਦੀ ਹੁੰਦੀ ਹੈ। ਕੁਝ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀ ਫੀਡਬੈਕ ਦਿੰਦੇ ਨੇ ਵੀ ਭਗਵੰਤ ਮਾਨ ਕੰਮ ਕਰਨਾ ਚਾਹੁੰਦੇ ਨੇ ਜਥੇਬੰਦੀਆਂ ਦਾ, ਇਹ ਗੱਲ ਦਾ ਵੀ ਫਾਇਦਾ ਜਿਹੜਾ ਉਹ ਜ਼ਰੂਰ ਮਿਲਦਾ। ਭਾਸਕਰ ਸਾਹਿਬ, ਜੇ ਮੈਂ ਦੁਬਾਰਾ ਥੋੜਾ ਜਿਹਾ ਪਾਰਲੀਮੈਂਟ ਵਾਲੇ ਪਾਸੇ ਆ ਜਾ, ਅੱਜ ਜਿਹੜਾ ਪੇਪਰ ਲੀਕ ਲਗਾਤਾਰ ਹੋ ਰਹੇ ਨੇ, ਪਾਰਲੀਮੈਂਟ ਦਾ ਸੈਸ਼ਨ ਹੈ, ਆਪਾਂ ਪਾਰਲੀਮੈਂਟ ਕਾਹਦੇ ਲਈ ਚੁਣੀ ਹੈ? ਸਾਰੇ ਦੇਸ਼ ਦੇ ਮੁੱਖ ਕੰਮ। ਮੈਨੂੰ ਲੱਗਦਾ ਰਾਸ਼ਟਰਪਤੀ ਦਾ ਭਾਸ਼ਣ ਸੀ, ਉਹਦੇ ਤੇ ਧੰਨਵਾਦ ਪ੍ਰਸਤਾਵ ਤੇ ਬਹਿਸ ਬੜੀ ਜ਼ਰੂਰੀ ਹੈ, ਪਰ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੈ? ਸਾਡੇ ਬੱਚਿਆਂ ਦਾ ਭਵਿੱਖ। ਅਗਰ ਅੱਜ ਸਪੀਕਰ ਪਰੰਪਰਾ ਤੋਂ ਹਟ ਕੇ ਗੱਲ ਕਰ ਲੈਂਦੇ ਕਿ ਕਿਉਂ ਦੇਸ਼ ਦੇ ਵਿੱਚ ਐਡੇ ਵੱਡੇ ਪੱਧਰ ਤੇ ਪੇਪਰ ਲੀਕ ਹੋ ਰਹੇ ਨੇ, ਅਗਰ ਪਾਰਲੀਮੈਂਟ 'ਚ ਡਿਬੇਟ ਹੋ ਜਾਂਦੀ, ਉਹ ਕਰੋੜਾਂ ਬੱਚੇ ਜਿਹੜੇ ਘਰ 'ਚ ਦੁਖੀ ਮਨ ਨਾਲ ਬੈਠੇ ਨੇ ਕਿ ਸਾਡਾ ਕੀ ਬਣੂਗਾ, ਉਹਨਾਂ ਨੂੰ ਇਹ ਭਰੋਸਾ ਤਾਂ ਹੋ ਜਾਂਦਾ ਵੀ ਸਾਡੀ ਪਾਰਲੀਮੈਂਟ ਸੰਜੀਦਾ ਹੈ, ਸਾਡਾ ਪੇਪਰ ਲੀਕ ਪਾਰਲੀਮੈਂਟੇਰੀਅਨਸ ਲਈ, ਪਾਰਲੀਮੈਂਟ ਲਈ, ਸਰਕਾਰ ਲਈ ਕੋਈ ਸਧਾਰਨ ਗੱਲ ਨਹੀਂ ਹੈ, ਉਹ ਬੜੀ ਗੰਭੀਰਤਾ ਦੇ ਨਾਲ ਇਹਨੂੰ ਦੇਖਦੇ ਨੇ। ਔਰ ਉਹ ਪ੍ਰਧਾਨ ਮੰਤਰੀ ਜਿਹੜਾ ਬੱਚਿਆਂ ਨਾਲ ਗੱਲਾਂ ਕਰਦਾ ਹੈ, ਬੱਚਿਆਂ ਲਈ ਕਿਤਾਬ ਲਿਖਦਾ ਹੈ, ਬੱਚਿਆਂ ਨੂੰ ਟਿਪਸ ਦਿੰਦਾ ਹੈ ਵੀ ਆਪਾਂ ਕਿਵੇਂ, ਔਰ ਜਿਹੜਾ ਪ੍ਰਧਾਨ ਮੰਤਰੀ ਲਗਾਤਾਰ ਭਾਰਤ ਦੇ ਸਭ ਤੋਂ ਵੱਧ ਯੰਗ ਜਨਰੇਸ਼ਨ ਦੇ ਹਵਾਲੇ ਦਿੰਦਾ ਹੈ, ਅੱਜ ਉਹ ਪ੍ਰਧਾਨ ਮੰਤਰੀ ਦੀ ਸਰਕਾਰ ਪੇਪਰ ਲੀਕ ਤੇ ਰਾਹੁਲ ਗਾਂਧੀ ਦੇ ਜਵਾਬਾਂ ਤੋਂ ਭੱਜਦੀ ਮੈਨੂੰ ਨਜ਼ਰ ਆਈ। ਕੀ ਇਹ ਮੰਨਿਆ ਜਾਵੇ ਕਿ ਉਹ ਜਿਹੜਾ ਪੱਪੂ ਵਾਲੀ ਛੇੜ ਸੀ ਰਾਹੁਲ ਗਾਂਧੀ ਤੇ, ਉਹ ਖਤਮ ਹੋ ਗਈ, ਮਿਟ ਗਈ, ਤੇ ਹੁਣ BJP ਨੂੰ ਰਾਹੁਲ ਗਾਂਧੀ ਨੂੰ ਗੰਭੀਰਤਾ ਦੇ ਨਾਲ ਲੈਣਾ ਪੈਣਾ?
ਦੇਖੋ, ਜਿਸ
ਸੋ ਰਾਹੁਲ ਗਾਂਧੀ ਅੜੇ ਰਹੇ, ਕਹਿੰਦੇ ਮਾਈਕ ਵੀ ਬੰਦ ਕਰਤਾ ਰਾਹੁਲ ਗਾਂਧੀ ਦਾ, ਔਰ ਕਹਿੰਦੇ ਕਿ ਇਹਦੇ ਨਾਲ ਕੋਈ ਵਧੀਆ ਛਵੀ ਪਾਰਲੀਮੈਂਟ ਦੀ ਜਾ ਨਹੀਂ ਰਹੀ, ਡਿਬੇਟ ਕਰ ਲੈਣੀ ਚਾਹੀਦੀ ਸੀ ਅੱਜ। ਤੁਹਾਡੀ ਟਿੱਪਣੀ?
ਵੈਸੇ ਜਿਸ ਤਰੀਕੇ ਨਾਲ ਪਿਛਲੀ ਪਾਰਲੀਮੈਂਟ ਦੇ ਵਿੱਚ ਜਦ ਪ੍ਰਧਾਨ ਮੰਤਰੀ narinder modi ਉਹਨਾਂ ਦੀ ਪਾਰਟੀ ਨੂੰ ਜਾਂ ਉਹਨਾਂ ਨੂੰ ਹੀ ਕਹੀਏ ਆਪਾਂ, ਬੜਾ ਵੱਡਾ ਫਤਵਾ ਮਿਲਿਆ ਹੋਇਆ ਸੀ, ਤਿੰਨ ਸੌ ਤਿੰਨ ਸੀਟਾਂ ਤੇ ਇਕੱਲੀ BJP ਦੀ ਸੀਗੀ, ਐਤਕੀ ਦੋ ਸੌ ਚਾਲੀ ਤੇ ਸਿਮਟ ਕੇ ਰਹਿ ਗਏ ਸੀ ਔਰ ਉਮੀਦ ਕੀਤੀ ਜਾ ਰਹੀ ਸੀ ਕਿ ਐਤਕੀ ਸਰਕਾਰ ਵਾਕਈ ਮੋਦੀ ਸਰਕਾਰ ਨਹੀਂ, ਐਨਡੀਏ ਸਰਕਾਰ ਬਣੇਗੀ, ਔਰ ਜਿਹਦਾ ਜ਼ਿਕਰ ਪ੍ਰਧਾਨ ਮੰਤਰੀ ਨੇ ਵੀ ਸ਼ੁਰੂ ਦੇ ਦਿਨਾਂ ਦੇ ਵਿੱਚ ਕੀਤਾ ਸੀਗਾ। ਪਰ ਇਸ ਪੂਰੀ ਐਨਡੀਏ ਸਰਕਾਰ ਦੇ ਵਿੱਚ ਹਜੇ ਵੀ ਇਹ ਲੱਗਣਾ ਬਾਕੀ ਹੈ ਕਿ ਇਹ ਐਨਡੀਏ ਦੀ ਸਰਕਾਰ ਹੈ। ਕਾਰਨ ਕਿਉਂਕਿ ਜਦ ਐਨਡੀਏ ਦੀ ਮੀਟਿੰਗ ਹੋਈ ਸੀ ਪਹਿਲੀ, ਉਹਦੇ ਵਿੱਚ ਜਿਸ ਤਰੀਕੇ ਨਾਲ ਤਵੱਜੋ ਨਿਤੀਸ਼ ਕੁਮਾਰ ਉਹਨਾਂ ਨੂੰ ਔਰ ਦੂਜੇ ਪਾਸੇ ਤੇਲਗੂ ਦੇਸਮ ਦੇ ਤੇਲਗੂ ਦੇਸਮ ਪਾਰਟੀ ਦੇ ਚੰਦਰਬਾਬੂ ਨਾਇਡੂ ਨੂੰ ਦਿੱਤੀ ਸੀਗੀ, ਉਹਨਾਂ ਤੇ ਕੈਬਨਿਟ ਫਾਰਮੇਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ, ਨਾ ਸਪੀਕਰ ਦੀ ਚੋਣ ਦੇ ਵਿੱਚ ਨਜ਼ਰ ਆ ਰਹੀ ਹੈ, ਉਹ ਕਿਸੇ ਨਾ ਕਿਸੇ ਜਗ੍ਹਾ ਗਾਇਬ ਹੈ। ਹੁਣ ਅੱਜ ਮੈਂ ਇੱਕ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਕਈ ਵਾਰ ਸੋਸ਼ਲ ਮੀਡੀਆ ਤੇ ਚੱਲਣ ਵਾਲੀ ਗੱਲਾਂ ਗਲਤ ਹੁੰਦੀ ਹੈ, ਸਹੀ ਹੁੰਦੀ ਹੈ, ਕਿ ਨਿਤੀਸ਼ ਕੁਮਾਰ ਨੂੰ ਢਾਹ ਲਾਉਣ ਵਾਸਤੇ ਪੂਰਾ ਪਲਾਨ ਤਿਆਰ ਹੈ। ਹੁਣ ਉਹਦੇ ਵਿੱਚ ਸੱਚਾਈ ਕਿੰਨੀ ਹੈ ਸਾਨੂੰ ਨਹੀਂ ਪਤਾ, ਲੇਕਿਨ ਨਿਤੀਸ਼ ਕੁਮਾਰ ਦੇ ਨਾਲ ਉਹੀ ਕੁਝ ਹੋਣ ਵਾਲਾ ਹੈ ਜਿਹੜਾ ਮਹਾਰਾਸ਼ਟਰ ਦੇ ਵਿੱਚ ਹੋਇਆ ਸੀਗਾ, ਯਾਨੀ ਜੇਡੀਯੂ ਟੁੱਟਣ ਵਾਲਾ ਉੱਥੇ, ਜੇਡੀਯੂ ਹੀ ਹੈ ਸ਼ਾਇਦ ਉਹਨਾਂ ਦਾ। ਤੇ ਇਹ ਜਿਹੜੇ ਗੱਲਾਂ ਚੱਲ ਰਹੀ ਹੈ, ਹੁਣ ਤੁਸੀਂ ਗੱਲ ਕਰ ਰਹੇ ਹੋ ਰਾਹੁਲ ਗਾਂਧੀ ਦੀ, ਤੁਹਾਨੂੰ ਯਾਦ ਹੋਏਗਾ ਜਦ ਅਡਾਨੀ ਦੇ ਮਾਮਲੇ ਦੇ ਵਿੱਚ ਰਾਹੁਲ ਗਾਂਧੀ ਉਹਨਾਂ ਨੇ ਇੱਕ ਸਪੀਚ ਦੇਣ ਦੀ ਕੋਸ਼ਿਸ਼ ਕੀਤੀ ਸੀ ਪਿਛਲੀ ਪਾਰਲੀਮੈਂਟ ਦੇ ਵਿੱਚ, ਤੇ ਉਹਨਾਂ ਦਾ ਮਾਈਕ ਬੰਦ ਕਰ ਦਿੱਤਾ ਗਿਆ ਸੀ, ਉਹਨਾਂ ਦਾ ਸਾਰੀ ਜਿਹੜੀ ਉਹ ਗੱਲਾਂ ਸੀਗੀ ਉਹਨੂੰ ਐਕਸਪੰਜ ਕਰ ਦਿੱਤਾ ਗਿਆ ਸੀ। ਔਰ ਪ੍ਰਧਾਨ ਮੰਤਰੀ ਉਸ ਤੋਂ ਪਹਿਲੇ ਮਨੀਪੁਰ ਦੇ ਮੁੱਦੇ ਦੇ ਉੱਤੇ, ਫਿਰ ਬਾਅਦ ਚੋਂ ਅਡਾਨੀ ਦੇ ਮੁੱਦੇ ਦੇ ਉੱਤੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਰਹੇ ਸੀਗੇ, ਯਾਨੀ ਉਹ ਆਏ ਨਹੀਂ ਸਾਹਮਣੇ, ਔਰ ਉਹਨਾਂ ਨੇ ਮੇਰੇ ਖਿਆਲ ਨਾਲ ਬਹੁਤੀ ਗੱਲਾਂ ਕੀਤੀਆਂ ਵੀ ਨਹੀਂ, ਜਦ ਕੀਤੀਆਂ ਤੇ ਇੱਧਰ ਉੱਧਰ ਦੀ ਗੱਲਾਂ ਕਰਕੇ ਉਹ ਗਏ।
ਪਰ ਐਤਕੀ ਰਾਸ਼ਟਰੀ ਸਵੈਮ ਸੇਵਕ ਸੇਵਕ ਆਰਐਸਐਸ ਆਰਐਸਐਸ ਨੇ ਵੀ ਮਨੀਪੁਰ ਦੇ ਮੁੱਦੇ ਦੇ ਉੱਤੇ ਆਪਣਾ ਕੰਸਰਨ ਸ਼ੋ ਕੀਤਾ ਸੀਗਾ ਔਰ ਖਾਸ ਕਰਕੇ ਨੀਟ ਦਾ ਮਾਮਲਾ ਕੁਝ ਦਿਨ ਪਹਿਲੇ ਤੋਂ ਸੜਕਾਂ ਤੇ ਉਤਰਿਆ ਹੋਇਆ। ਔਰ ਨੀਟ ਦੇ ਮਾਮਲੇ ਦੇ ਵਿੱਚ ਜਿਹੜੀ ਨਵੀਂ ਐਨਡੀਏ ਸਰਕਾਰ ਗੰਭੀਰ ਨਹੀਂ ਨਜ਼ਰ ਆ ਰਹੀ ਨਾ, ਉਸ ਮੁੱਦੇ ਦੇ ਉੱਤੇ ਰਾਹੁਲ ਗਾਂਧੀ ਉਹਨਾਂ ਨੇ ਅੱਜ ਭਾਵੇਂ ਪਾਰਲੀਮੈਂਟ ਦੇ ਵਿੱਚ ਉਹਨਾਂ ਦਾ ਮਾਈਕ ਬੰਦ ਕਰ ਦਿੱਤਾ ਗਿਆ ਹੋਵੇ, ਭਾਵੇਂ ਉਹਨਾਂ ਨੂੰ ਬੋਲਣ ਦਾ ਮੌਕਾ ਨਾ ਦਿੱਤਾ ਗਿਆ ਹੋਵੇ, ਪਰ ਉਹਨਾਂ ਨੇ ਆਪਣੀ ਇੱਜ਼ਤ ਉਹਨਾਂ ਸਾਰੇ ਕਿੰਨੇ ਲੱਖਾਂ ਹੀ ਵਿਦਿਆਰਥੀ ਹੈਗੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਜ਼ਰੂਰ ਬਣਾ ਲਈ, ਕਰੋੜ ਵੀ ਹੋ ਕਰੋੜਾਂ ਵਿਦਿਆਰਥੀ ਹੈਗੇ ਨੇ ਬੇਸਿਕਲੀ। ਲੇਕਿਨ ਅੱਜ ਇਸ ਮੁੱਦੇ ਦੇ ਉੱਤੇ ਜ਼ਿਕਰ ਹੋਣਾ ਚਾਹੀਦਾ ਸੀ, ਕਿਉਂਕਿ ਪਹਿਲੇ ਪਹਿਲੇ ਮੋਦੀ ਸਰਕਾਰ ਕਿਉਂਕਿ ਉਹਦੇ ਵਿੱਚ ਉਹ ਸੁਣਦੀ ਨਹੀਂ ਸੀ ਕਿਸੇ ਦੀ। ਔਰ ਜਦ ਲੋਕ ਸਭਾ ਦੇ ਸਪੀਕਰ ਦਾ ਇਲੈਕਸ਼ਨ ਵੀ ਹੋਇਆ ਜਾਂ ਓਮ ਬਿਰਲਾ ਉਹਨਾਂ ਸਪੀਕਰ ਵੀ ਬਣੇ, ਤੁਹਾਨੂੰ ਯਾਦ ਹੋਏਗਾ ਕਿ ਭਾਵੇਂ ਹੋਣ ਅਖਿਲੇਸ਼ ਯਾਦਵ, ਭਾਵੇਂ ਹੋਣ ਆਪਣੇ ਰਾਹੁਲ ਗਾਂਧੀ, ਉਹਨਾਂ ਇਹਨਾਂ ਨੇ ਇੱਕ ਗੱਲ ਕਹੀ ਕਿ ਵੀ ਉਮੀਦ ਕਰਦੇ ਆ ਕਿ ਵੀ ਤੁਸੀਂ ਅਨਬਾਇਸਡ ਹੋਵੋਗੇ, ਉਮੀਦ ਕਰਦੇ ਆ ਕਿ ਵਿਰੋਧੀ ਦਲਾਂ ਨੂੰ ਵੀ ਤੁਸੀਂ ਬੋਲਣ ਦਾ ਮੌਕਾ ਦਿਓਗੇ, ਉਮੀਦ ਕਰਦੇ ਆ ਕਿ ਤੁਸੀਂ ਕਿਸੇ ਦੇ ਇਸ਼ਾਰੇ ਤੇ ਨਹੀਂ ਚੱਲੋਗੇ। ਪਰ ਉਹ ਸਾਰੀ ਗੱਲਾਂ ਅੱਜ ਨਜ਼ਰ ਆ ਰਹੀ ਸੀ, ਕਿਉਂਕਿ ਨੀਟ ਵਰਗੇ ਇੰਪੋਰਟੈਂਟ ਮੁੱਦੇ ਦੇ ਉੱਤੇ ਜੇ ਆਪੋਜੀਸ਼ਨ ਦੇ ਲੀਡਰ ਨੂੰ ਬੋਲਿਆ ਨਾ ਦਿੱਤਾ ਜਾਣ ਦੇ, ਤੇ ਇਹਦਾ ਮਤਲਬ ਕੀ ਹੈ? ਹੁਣ ਫਿਲਹਾਲ ਅੱਜ ਕਿਉਂਕਿ ਰਾਹੁਲ ਗਾਂਧੀ ਉਹਨਾਂ ਨੀਟ ਦੇ ਮੁੱਦੇ ਦੇ ਉੱਤੇ ਬੋਲਣ ਨਾ, ਇਹਦੇ ਕਰਕੇ ਉਹ ਇੱਕ ਤਰੀਕੇ ਨਾਲ ਸਥਗਿਤ ਹੀ ਕਰਤੀ ਤੇ ਇੱਕ ਜੁਲਾਈ ਨੂੰ ਹੁਣ ਸੈਸ਼ਨ ਦੁਬਾਰਾ ਸ਼ੁਰੂ ਹੋਣਾ, ਪਰ ਮੁੱਦਾ ਇੱਕ ਜੁਲਾਈ ਨੂੰ ਵੀ ਨੀਟ ਦਾ ਹੋਣ ਵਾਲਾ ਹੈ। ਐਦਾਂ ਦੀ ਗੱਲਾਂ ਆਪੋਜੀਸ਼ਨ ਪਾਰਟੀ ਜਿਹੜੀ ਹੈਗੀ ਹੈ ਉਹਦੇ ਸੂਤਰ ਤੁਹਾਨੂੰ ਦੱਸਦੇ ਆ। ਪਰ ਇਸ ਗੱਲ ਦੀ ਨਿਖੇਧੀ ਪ੍ਰਜਾਤੰਤਰ ਦੇ ਵਿੱਚ ਬਹੁਤ ਸਾਰੇ ਲੋਕ, ਬਹੁਤ ਸਾਰੇ ਲੀਡਰ, ਬਹੁਤ ਸਾਰੀ ਪਾਰਟੀਆਂ ਕਰ ਵੀ ਰਹੀ ਹੈ ਕਿ ਇੰਪੋਰਟੈਂਟ ਮੁੱਦੇ ਦੇ ਉੱਤੇ ਨਾ ਬੋਲਣ ਦੇਣਾ, ਉਹ ਵੀ ਲੀਡਰ ਆਫ ਆਪੋਜੀਸ਼ਨ, ਇਹ ਇੱਕ ਅਜੀਬ ਜਿਹੀ ਸਥਿਤੀ ਹੈ ਫਿਰ ਇੱਕ ਵਾਰ ਪਾਰਲੀਮੈਂਟ ਦੇ ਵਿੱਚ ਬਣ ਗਈ ਹੈ। ਪਰ ਐਤਕੀ BJP ਸਾਰਿਆਂ ਨੂੰ ਇਕੱਠੇ ਕੱਢ ਵੀ ਨਹੀਂ ਸਕਦੀ, ਕਿਉਂਕਿ ਸੰਖਿਆ ਹੁਣ ਦੋ ਸੌ ਤੇਤੀ ਦੋ ਸੌ ਚੌਂਤੀ ਦੀ ਹੈ, ਤੇ ਦੋ ਸੌ ਤੇਤੀ ਚੌਂਤੀ ਕੱਢਣਗੇ ਤੇ ਇਹ ਮਾਮਲਾ ਹੋਰ ਜ਼ਿਆਦਾ ਗੰਭੀਰ ਹੋ ਜਾਏਗਾ, ਕਿਉਂਕਿ ਹਰਿਆਣਾ ਇਲੈਕਸ਼ਨ ਵੀ ਆਉਣ ਵਾਲੇ ਨੇ ਤੇ ਅੱਗੇ ਚੱਲ ਕੇ ਮਹਾਰਾਸ਼ਟਰ ਦੇ ਵਿੱਚ ਵੀ ਹੈਗੇ ਨੇ, ਹੋਰ ਸੂਬਿਆਂ ਦੇ ਵਿੱਚ ਵੀ ਹੈਗੇ।
ਬਿਲਕੁਲ, ਯੂਪੀ ਦੇ ਵੀ ਇਲੈਕਸ਼ਨ ਨੇ ਜੀ, ਕਈ ਚੋਣਾਂ ਆ ਰਹੀਆਂ ਨੇ। ਦੇਖੋ, ਵੀਹ ਸੌ ਚੌਵੀ ਇਸ ਸਾਲ ਜਿਹੜੇ ਪਹਿਲੇ ਛੇ ਮਹੀਨੇ ਨੇ, ਜਿਹੜੀ ਨੈਸ਼ਨਲ ਟੈਸਟਿੰਗ ਏਜੰਸੀ ਹੈ ਜਿਹੜੀ ਨੀਟ ਵਗੈਰਾ ਦੇ ਪੇਪਰ ਕਰਾਉਂਦੀ ਹੈ, ਭਾਸਕਰ ਸਾਹਿਬ, ਚਾਰ ਪੇਪਰ ਕਰਾਏ ਨੇ ਇਸ ਏਜੰਸੀ ਨੇ, ਜਿਹੜੇ ਅੰਕੜੇ ਆਏ ਨੇ, ਔਰ ਨੌ ਸੌ ਪੰਦਰਾਂ ਕਰੋੜ ਰੁਪਏ ਦੀ ਫੀਸ ਵਸੂਲੀ ਗਈ ਹੈ ਵਿਦਿਆਰਥੀਆਂ ਤੋਂ। ਮਤਲਬ ਜਿਹੜੇ ਕਰੋੜਾਂ ਵਿਦਿਆਰਥੀ ਅੱਜ ਕਹਿ ਰਹੇ ਨੇ ਨਾ ਕਿ ਸਾਡੀ ਗੱਲ ਸੁਣੋ, ਪੇਪਰ ਕਿਉਂ ਲੀਕ ਹੋ ਰਹੇ ਨੇ, ਜਿਹੜਾ ਰਾਹੁਲ ਗਾਂਧੀ ਅੱਜ ਪਾਰਲੀਮੈਂਟ ਦੇ ਵਿੱਚ ਰੌਲਾ ਪਾ ਰਿਹਾ ਕਿ ਵਿਦਿਆਰਥੀਆਂ ਦੀ ਗੱਲ ਆਪਾਂ ਕਰੀਏ, ਨੌ ਸੌ ਪੰਦਰਾਂ ਕਰੋੜ ਰੁਪਏ ਹੁਣ ਤੱਕ ਨੀਟ ਨੇ ਵਸੂਲੇ ਨੇ ਫੀਸਾਂ ਦੇ ਰੂਪ ਦੇ ਵਿੱਚ, ਤੇ ਸਿਕਿਉਰਿਟੀ ਕੀ ਦਿੱਤੀ? ਫਿਰ ਪਿਛਲੇ ਸਾਲ ਦੌਰਾਨ ਇੱਕ ਦਸ਼ਮਲਵ ਤੇਤੀ ਕਰੋੜ ਬੱਚਿਆਂ ਨੇ ਪ੍ਰੀਖਿਆ ਦਿੱਤੀ ਸੀ ਵੱਖ-ਵੱਖ ਟੈਸਟ, ਤੇ ਉਹ ਇੱਕ ਕਰੋੜ ਤੇਤੀ ਲੱਖ ਬੱਚਿਆਂ ਨੇ ਫੀਸਾਂ ਵੀ ਦਿੱਤੀਆਂ ਹੋਣੀਆਂ ਨੇ। ਸੋ ਪੰਜ ਛੇ ਸਾਲ ਦੀ ਜਦੋਂ ਦੀ ਇਹ ਏਜੰਸੀ ਬਣੀ ਹੈ, ਕਹਿੰਦੇ ਇਹ ਏਜੰਸੀ ਹੈ ਜਿਹੜੀ ਇਹ ਹਜੇ ਤੱਕ ਕਿਰਾਏ ਦੇ ਦਫ਼ਤਰ 'ਚ ਚੱਲ ਰਹੀ ਹੈ। ਨੈਸ਼ਨਲ ਟੈਸਟਿੰਗ ਏਜੰਸੀ, ਇਹਦੇ ਕੋਲੇ ਪੱਕੀ ਇਮਾਰਤ ਨਹੀਂ। ਭਾਈ ਦੇ ਦਿਓ, ਕਿੰਨੇ ਮੰਤਰੀਆਂ ਨੂੰ ਬੰਗਲੇ, ਕੋਠੀਆਂ, ਫਲੈਟ ਦਿੱਤੇ ਹੋਏ ਨੇ, ਹੋਰ ਨਹੀਂ ਇੱਕ ਅੱਧਾ ਫਲੈਟ ਹੀ ਪੱਕਾ ਅਲਾਟ ਕਰ ਦਿਓ ਜੀ। ਔਰ ਜ਼ਿਆਦਾਤਰ ਜਿਹੜੇ ਨੇ ਕੰਟਰੈਕਟ ਤੇ ਨੇ ਇਹਦੇ ਅਫਸਰ, ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ। ਸੋ ਛੇ ਸਾਲ ਹੋ ਗਏ ਨੈਸ਼ਨਲ ਟੈਸਟਿੰਗ ਏਜੰਸੀ ਨੂੰ, ਕਹਿੰਦੇ ਇੱਕ ਵਾਰ ਵੀ ਇਹਦਾ ਆਡਿਟ ਨਹੀਂ ਹੋਇਆ। ਇਹ ਆਡਿਟ ਹੋਣਾ ਚਾਹੀਦਾ, ਇਹ ਬੜਾ ਜ਼ਰੂਰੀ ਹੈ। ਤੇ ਜਿਹੜਾ ਇਹਦਾ ਸਟਾਫ ਹੈ ਉਹਦੇ 'ਚ ਇੱਕ ਡਾਇਰੈਕਟਰ ਜਨਰਲ ਨੇ, ਚੌਦਾਂ ਅਫਸਰ ਨੇ, ਸੋ ਦੋ ਡਾਇਰੈਕਟਰ ਨੇ, ਇੱਕ ਸੀਨੀਅਰ ਡਾਇਰੈਕਟਰ ਹੈ, ਤਿੰਨ ਡਿਪਟੀ ਡਾਇਰੈਕਟਰ ਨੇ, ਦੋ ਦੋ ਅਸਿਸਟੈਂਟ ਡਾਇਰੈਕਟਰ, ਸੀਨੀਅਰ ਸੁਪਰਡੈਂਟ, ਬੜੇ ਲੋਕ ਨੇ, ਪਰ ਮੁਲਾਜ਼ਮ ਨੇ ਜਿਹੜੇ ਜ਼ਿਆਦਾਤਰ ਕੰਟਰੈਕਟ ਤੇ ਨੇ। ਸੋ ਇਹ ਏਜੰਸੀ ਪੱਕੀ ਹੋਣੀ ਚਾਹੀਦੀ ਹੈ। ਤੇ ਪਿਛਲੇ ਸਾਲ ਇੱਕ ਇਸ਼ਾਰੀਆ ਤੇਤੀ ਕਰੋੜ ਬੱਚਿਆਂ ਦੇ ਇਮਤਿਹਾਨ ਸੀ, ਹੁਣ ਤੱਕ ਪੰਜਾਹ ਲੱਖ ਬੱਚੇ ਇਮਤਿਹਾਨ ਦੇ ਚੁੱਕੇ ਨੇ ਇਸ ਸਾਲ ਵੱਖ-ਵੱਖ। ਸੋ ਇਹ ਬਹੁਤ ਵੱਡੀ ਗੱਲ ਹੈ, ਪੰਜਾਹ ਲੱਖ ਬੱਚੇ ਤੇ ਉਹਨਾਂ ਦੇ ਮਾਪੇ ਜੋੜ ਲਈਏ ਤੇ ਕਰੋੜਾਂ ਲੋਕਾਂ ਦਾ ਕੰਸਰਨ ਹੈ, ਲੋਕਾਂ ਦਾ ਪੈਸਾ ਲੱਗਿਆ। ਸੋ ਸਾਡੀ ਸਰਕਾਰ ਨੂੰ ਜ਼ਰੂਰ ਇਸ ਪਾਸੇ ਸੋਚਣ ਦੀ ਲੋੜ ਹੈ। ਮੋਦੀ ਹੈ ਤਾਂ ਮੁਮਕਿਨ ਹੈ। ਇਹ ਏਜੰਸੀ ਨੂੰ ਤਕੜਾ ਕੀਤਾ ਜਾਵੇ, ਪੇਪਰ ਲੀਕ ਜ਼ਰੂਰ ਬੰਦ ਹੋਣੇ ਚਾਹੀਦੇ ਨੇ। ਔਰ ਰਾਹੁਲ ਗਾਂਧੀ ਨੇ ਅਗਰ ਅੱਜ ਪਾਰਲੀਮੈਂਟ ਸਥਗਿਤ ਕਰ ਦਿੱਤੀ ਗਈ ਤੇ ਰਾਹੁਲ ਗਾਂਧੀ ਮੈਨੂੰ ਲੱਗਦਾ ਇਹਨਾਂ ਦੋ ਦਿਨਾਂ ਦੇ ਵਿੱਚ ਹੋਰ ਸਮਰਥਨ ਬੱਚਿਆਂ ਨੂੰ ਮਿਲਣਗੇ, ਵਿਰੋਧੀ ਲੀਡਰ ਰਣਨੀਤੀ ਬਣਾਉਣਗੇ। ਹੋ ਸਕਦਾ ਸਰਕਾਰ ਵੀ ਆਪਣੇ ਵੱਲੋਂ ਕੋਈ ਜਵਾਬ ਤਿਆਰ ਕਰਕੇ ਆਏ ਜਾਂ ਕੋਈ ਅੰਕੜੇ ਇਕੱਠੇ ਕਰਕੇ ਲਿਆਏ ਵੀ ਭਾਈ ਅਸੀਂ ਪਾਰਲੀਮੈਂਟ 'ਚ ਜਾ ਕੇ ਬੋਲਣਾ ਕੀ ਹੈ, ਕਿਉਂਕਿ ਰੌਲਾ ਪੇਪਰ ਲੀਕ ਤੇ ਜਦੋਂ ਪਾਰਲੀਮੈਂਟ ਦੁਬਾਰਾ ਹੋਣੀ ਹੈ ਫੇਰ ਪੈਣਾ। ਔਰ ਮੈਨੂੰ ਲੱਗਦਾ ਇਹਦੇ ਤੇ ਬਹਿਸ ਹੋਣੀ ਜ਼ਰੂਰੀ ਹੈ। ਪਰੰਪਰਾ ਤੋਂ ਹਟ ਕੇ ਵੀ ਦੇਸ਼ ਹਿੱਤ 'ਚ ਅਗਰ ਬਹਿਸ ਕੀਤੀ ਜਾਵੇ ਉਹਦਾ ਨੁਕਸਾਨ ਕੋਈ ਨਹੀਂ ਹੁੰਦਾ। ਭਾਸਕਰ ਸਾਹਿਬ, ਇਸ ਵਾਰ ਮੈਨੂੰ ਲੱਗਦਾ ਭਾਵੇਂ ਰਾਹੁਲ ਗਾਂਧੀ ਨੇ ਭਾਵੇਂ ਅਖਿਲੇਸ਼ ਯਾਦਵ ਨੇ, ਇਹਨਾਂ ਨੂੰ ਅਣਗੌਲੇ ਨਹੀਂ ਕੀਤਾ ਜਾ ਸਕਦਾ ਸੱਤਾ ਧਿਰ ਵੱਲੋਂ ਪਾਰਲੀਮੈਂਟ ਚੋਂ। ਔਰ ਇਹ ਦੋਵੇਂ ਲੀਡਰ ਭਾਵੇਂ ਰਾਹੁਲ ਗਾਂਧੀ ਨੇ ਭਾਵੇਂ ਅਖਿਲੇਸ਼ ਯਾਦਵ ਨੇ, ਇਹ narinder modi ਲਈ ਚੁਣੌਤੀ ਬਣਨਗੇ। ਪ੍ਰਧਾਨ ਮੰਤਰੀ ਹੁਣ ਇਹਨਾਂ ਨੂੰ ਬੱਚੇ ਸਮਝ ਕੇ, ਹਾਲਾਂਕਿ ਉਹ ਸਮਝਦੇ ਨਹੀਂ ਇਹਨਾਂ ਨੂੰ ਬੱਚੇ, ਪਰ ਕਹਿਣ ਦੀ ਗੱਲ ਹੁੰਦੀ, ਹੁਣ ਇਹਨਾਂ ਨੂੰ ਬੱਚੇ ਸਮਝ ਕੇ ਅੱਖੋਂ ਪਰੋਖੇ ਨਹੀਂ ਕਰ ਸਕਣਗੇ। ਮੇਰਾ ਹੀ ਮੰਨਣਾ ਹੈ। ਤੁਸੀਂ ਰਾਹੁਲ ਗਾਂਧੀ ਔਰ ਅਖਿਲੇਸ਼ ਗਾਂਧੀ ਅਖਿਲੇਸ਼ ਯਾਦਵ ਦੀ ਭੂਮਿਕਾ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੀ ਦੇਖਦੇ ਹੋ, ਪਾਰਲੀਮੈਂਟ ਦੇ ਅੰਦਰ ਵੀ ਔਰ ਬਾਹਰ ਵੀ? ਇੱਕ ਦੋ ਮਿੰਟ 'ਚ ਆਪਾਂ ਖਤਮ ਕਰਾਂਗੇ।
ਵੈਸੇ ਜਿੱਥੇ ਤੱਕ ਯੂਪੀ ਦੇ ਲੜਕੇ ਵਾਲੀ ਗੱਲ ਤੁਸੀਂ ਸੁਣੀ ਹੋਏਗੀ, ਪ੍ਰਧਾਨ ਮੰਤਰੀ ਅਕਸਰ ਯੂਪੀ ਦੇ ਵਿੱਚ ਜਾਂ ਹੋਰ ਸੂਬਿਆਂ ਦੇ ਵਿੱਚ ਜਿਸ ਤਰੀਕੇ ਨਾਲ ਭਾਸ਼ਣ ਦਿੰਦੇ ਸੀ ਤੇ ਇਹਨਾਂ ਦੋਨਾਂ ਨੂੰ, ਅਖਿਲੇਸ਼ ਯਾਦਵ ਤੇ ਰਾਹੁਲ ਗਾਂਧੀ, ਉਹਨਾਂ ਨੂੰ ਯੂਪੀ ਕੇ ਦੋ ਲੜਕੇ, इन्होंने ਇਹ ਕੀਆ, इन्होंने ਉਹ ਕੀਆ। ਪਰ ਮੈਨੂੰ ਇਹ ਲੱਗਦਾ ਕਿ ਹੁਣ ਜਦ ਓਮ ਬਿਰਲਾ ਉਹਨਾਂ ਦਾ ਸਿਲੈਕਸ਼ਨ ਹੋਇਆ, ਤੁਸੀਂ ਯਾਦ ਹੋਏਗਾ ਜਿੱਦਾਂ ਓਮ ਬਿਰਲਾ ਉਹਨਾਂ ਨੂੰ ਵਧਾਈ ਦੇਣ ਵਾਸਤੇ ਪ੍ਰਧਾਨ ਮੰਤਰੀ ਪਹੁੰਚੇ ਤੇ ਉਹਨਾਂ ਨੇ, ਪ੍ਰਧਾਨ ਮੰਤਰੀ ਨੇ ਓਮ ਬਿਰਲਾ ਨੂੰ ਕਹੀ ਕਿ ਵੀ ਉਹ ਵੀ ਹੈਗੇ ਨੇ ਰਾਹੁਲ ਗਾਂਧੀ ਉਹਨਾਂ, ਯਾਨੀ ਰਾਹੁਲ ਗਾਂਧੀ ਉਹਨਾਂ ਤੋਂ ਹੱਥ ਮਿਲਾਇਆ, ਹੱਥ ਤੇ ਮਿਲਾਇਆ ਉਹਨਾਂ ਨੇ ਪਰ ਅੱਖਾਂ ਨਹੀਂ ਮਿਲਾਈਆਂ।
ਯਾਨੀ ਸਥਿਤੀ ਐਦਾਂ ਦੀ ਆ ਜਾਏ ਕਿ ਪ੍ਰਧਾਨ ਮੰਤਰੀ, ਉਹ ਵੀ ਮੋਦੀ ਸਾਹਿਬ ਵਰਗਾ ਪ੍ਰਧਾਨ ਮੰਤਰੀ, ਜੇ ਰਾਹੁਲ ਗਾਂਧੀ ਨਾਲ ਅੱਖਾਂ ਨਹੀਂ ਮਿਲਾ ਪਾ ਰਿਹਾ, ਤੇ ਇਹਦਾ ਆਗਾਜ਼ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਆਉਣ ਵਾਲੇ ਟਾਈਮ ਵਿੱਚ ਸੀਨ ਕਿੱਦਾਂ ਦਾ ਹੋਣਾ। ਹੁਣ ਭਾਵੇਂ ਅਖਿਲੇਸ਼ ਯਾਦਵ, ਕਿਉਂਕਿ ਓਮ ਬਿਰਲਾ ਉਹਨਾਂ ਦੇ ਸਪੀਕਰ ਚੁਣਨ ਤੋਂ ਬਾਅਦ ਮੇਨ ਸਪੀਚ ਇਹਨਾਂ ਦੋਨਾਂ ਦੀ ਸੀ ਔਰ ਇਹਨਾਂ ਦੋਨਾਂ ਨੇ ਆਪਣੀ ਗੱਲਾਂ ਨੂੰ ਜਿਸ ਤਰੀਕੇ ਨਾਲ ਰੱਖਿਆ, ਔਰ ਓਮ ਬਿਰਲਾ ਉਹਨਾਂ ਕੋਲ ਵੀ ਸਵਾਏ ਸਮਾਈਲ ਦੇਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀਗਾ। ਔਰ ਇਹ ਕਿੱਦਾਂ ਕਹਿੰਦੇ ਕਿ ਵੀ ਨਹੀਂ, ਮੈਂ ਅਨਬਾਇਸ ਨਹੀਂ ਹੋਊਂਗਾ, ਉਹ ਕਿੱਦਾਂ ਕਹਿੰਦੇ ਮੈਂ ਕਿਸੇ ਦੇ ਇਸ਼ਾਰੇ ਤੇ ਹੀ ਕੰਮ ਕਰੂੰਗਾ, ਮੈਂ ਇਸ਼ਾਰੇ ਤੇ ਕੰਮ ਨਹੀਂ ਕਰੂੰਗਾ। ਇਹ ਸਾਰੀ ਗੱਲਾਂ ਹੁਣ ਅੱਗੇ ਚੱਲ ਕੇ ਪਾਰਲੀਮੈਂਟ ਦਾ ਸੀਨ ਤੇ ਚੇਂਜ ਹੋਏਗਾ ਔਰ ਉਸ ਸੀਨ ਦਾ ਆਗਾਜ਼ ਤੇ ਰਿਜ਼ਲਟ ਵਾਲੇ ਦਿਨ ਹੀ ਹੋ ਗਿਆ ਸੀਗਾ, ਜਦ ਆਪੋਜੀਸ਼ਨ ਨੂੰ ਦੋ ਸੌ ਤੇਤੀ ਸੀਟਾਂ ਮਿਲ ਗਈਆਂ ਔਰ ਦੋ ਸੌ ਚਾਲੀ ਤੇ ਹੁਣ BJP ਹੈਗੀ ਹੈ। ਭਾਵੇਂ ਹਜੇ ਵੀ BJP ਇਹਨਾਂ ਸਾਰੀ ਪਾਰਟੀਆਂ ਨੂੰ ਮਿਲਾ ਕੇ ਵੀ ਵੱਧ ਸੀਟਾਂ ਹੈਗੀਆਂ, ਪਰ ਗੱਲ ਹੁਣ ਉਹ ਨਹੀਂ ਹੋਣਾ ਕਿ ਵੀ ਤੁਸੀਂ ਕਿਸੇ ਨੂੰ ਇਸ਼ੂ ਨੂੰ ਅਵੋਇਡ ਕਰਕੇ ਤੁਸੀਂ ਗੱਲ ਟਾਈਮ ਲੰਘਾਉਣ ਵਾਲੀ ਗੱਲ ਹੋਏ, ਹੁਣ ਸੀਨ ਵੱਖਰਾ ਹੋਏ।
ਚਲੋ, ਹੁਣ ਸੀਨ ਵੱਖਰਾ ਹੋਊਗਾ। ਸੋ ਦਸ ਸਾਲ ਬਾਅਦ ਪਾਰਲੀਮੈਂਟ 'ਚ ਵਿਰੋਧੀ ਧਿਰ ਦਾ ਲੀਡਰ ਬਣਿਆ, ਹੁਣ ਵਿਰੋਧੀ ਧਿਰ ਦੀ ਗੱਲ ਸੁਣੀ ਜਾਏਗੀ ਔਰ ਵਿਰੋਧੀ ਧਿਰ ਅਗਰ ਅਰਥਪੂਰਨ ਗੱਲ ਕਰੇਗਾ, ਤੱਥਾਂ ਤੇ ਗੱਲ ਕਰੇਗਾ, ਤੇ ਉਹਦੇ ਨਾਲ ਮੁਲਕ ਦੀ ਸਿਆਸਤ ਨੂੰ ਵਿਰੋਧੀ ਧਿਰ ਪ੍ਰਭਾਵਿਤ ਕਰੇਗਾ। ਉਂਝ ਵੀ ਭਾਸਕਰ ਸਾਹਿਬ, ਮੇਰਾ ਇਹ ਮੰਨਣਾ ਹੈ ਸੱਤਾ ਦਾ ਸੰਤੁਲਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅੰਨ੍ਹੀ ਸੱਤਾ ਕਿਸੇ ਵੀ ਮੁਲਕ ਦੇ ਲਈ, ਬਲਾਈਂਡ ਮੈਜੋਰਿਟੀ ਕਿਸੇ ਵੀ ਮੁਲਕ ਦੇ ਲਈ ਜ਼ਿਆਦਾ ਸਿਹਤਮੰਦ ਨਹੀਂ ਰਹਿੰਦੀ। ਮੈਂ ਬੁੱਧੀਜੀਵੀਆਂ ਦੀਆਂ ਗੱਲਾਂ ਸੁਣੀਆਂ ਨੇ। ਸੋ ਸੱਤਾ ਦਾ ਸੰਤੁਲਨ ਰਹਿਣਾ ਚਾਹੀਦਾ ਤਾਂ ਕਿ ਇੱਕ ਬਰਾਬਰਤਾ ਦੇ ਨਾਲ ਕੰਮ ਕੀਤਾ ਜਾ ਸਕੇ ਔਰ ਦੇਸ਼ ਦੇ ਵਿੱਚ ਵੀ ਬਰਾਬਰਤਾ ਦੀ ਭਾਵਨਾ ਬਣੀ ਰਵੇ, ਬਰਕਰਾਰ ਰਵੇ, ਆਪਸੀ ਭਾਈ ਭਾਈਚਾਰਾ ਸਾਂਝ ਬਣੀ ਰਵੇ। ਸੋ ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਤੁਸੀਂ ਵੀ ਆਪਣਾ ਵਕਤ ਕੱਢਿਆ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਹਮੇਸ਼ਾ ਉਹਨਾਂ ਦਾ ਸਵਾਗਤ ਹੈ। ਤੁਸੀਂ ਆਪਣੀ ਗੱਲ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਅਸੀਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗੇ। ਫੇਰ ਮੁਲਾਕਾਤ ਹੁੰਦੀ ਹੈ ਕੱਲ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।